ਕੌਣ ਆ ਗਿਆ? ਲੈ ਨੀ ਮੈਂ ਸਦਕੇ ਜਾਵਾਂ, ਮੇਰੀ ਭੈਣ ਆ ਗਈ।
ਹੋਰ ਭੈਣੇ ਕਿਵੇਂ ਠੀਕ ਹੈ?
ਹਾਂ ਭੈਣੇ ਠੀਕ ਹੈ, ਤੂੰ ਦੱਸ।
ਬਸ ਵਧੀਆ ਹੈ।
ਹੋਰ ਠੀਕ ਹੈ ਸਾਰੇ?
ਹਾਂ ਸਾਰੇ ਠੀਕ ਹੈ। ਮੈਂ ਕਿਹਾ ਤੂੰ ਤਾਂ ਆਉਂਦੀ ਨਹੀਂ, ਚੱਲ ਮੈਂ ਹੀ ਗੇੜਾ ਮਾਰਿਆ ਮੈਂ।
ਚੱਲ ਕੋਈ ਨੀ, ਚੰਗਾ ਹੋ ਗਿਆ ਤੂੰ ਆ ਗਈ, ਤੇ ਨਾ ਹੀ ਤੂੰ ਮੈਨੂੰ ਫੋਨ ਫੋਨ ਕਰਕੇ ਦੱਸਿਆ ਵੀ ਮੈਂ ਆਉਂਗੀ।
ਬਸ ਉਹੀ ਮੈਂ ਨਾ ਇੱਥੇ ਨੇੜੇ ਆਈ ਸੀਗੀ, ਮੈਂ ਕਿਹਾ ਚੱਲ ਮੈਂ ਕੋਲ ਦੀ ਕਿਉਂ ਲੰਘਣਾਗਾ, ਚੱਲ ਭੈਣ ਨੂੰ ਮਿਲ ਚੱਲਦੀ ਆ।
ਅੱਛਾ ਚੱਲ ਵਧੀਆ ਕਰਿਆ।
ਹੋਰ ਦੱਸ ਤੂੰ?
ਹਾਂ ਵਧੀਆ ਠੀਕ ਠਾਕ, ਤੂੰ ਦੱਸ ਹੋਰ ਪਰਿਵਾਰ ਸਾਰਾ ਠੀਕ ਹੈ?
ਸਾਰੇ ਵਧੀਆ ਨੇ। ਤੂੰ ਤਾਂ ਕਦੇ ਗੇੜਾ ਹੀ ਨਹੀਂ ਮਾਰਿਆ ਦੇਖ ਲੈ।
ਚੱਲ ਵਧੀਆ। ਬਸ ਕੰਮਾਂ ਧੰਦਿਆਂ 'ਚ ਹੀ ਨੀ ਭੈਣੇ ਟਾਈਮ ਲੱਗਦਾ, ਕੀ ਕਰਾਂ।
ਲੈ ਹੁਣ ਤੈਨੂੰ ਕੰਮਾਂ ਧੰਦਿਆਂ ਦਾ ਕੀ ਫਿਕਰ ਹੈ, ਸੁੱਖ ਨਾਲ ਤੇਰੀ ਨੂੰਹ ਆਈ ਹੋਈ ਹੈਗੀ।
ਜਿਹੜੇ ਆਪ ਨੇ ਕੰਮ ਕਰਨੇ ਉਹ ਤਾਂ ਆਪ ਨੇ ਕਰਨੇ, ਉਹ ਨੂੰ ਨਹੀਂ ਨਾ ਕਰਦੀ। ਹੁਣ ਮਾਲ ਪਸ਼ੂ ਦਾ ਵੀ ਆਪ ਨੂੰ ਦੇਖਣਾ ਪੈਂਦਾ, ਦੂਜੇ ਬਾਹਰਲੇ ਘਰੇ ਨੂੰਹ ਨਹੀਂ ਭੇਜੀ ਜਾਂਦੀ।
ਇਹ ਤਾਂ ਗੱਲ ਹੈਗੀ ਹੈਗੀ, ਪਰ ਐ ਹੈਗਾ ਵੀ ਜਿੰਨਾ ਕੁ ਉਹ ਕਰ ਸਕਦੀ ਉਹਨਾਂ ਕੁ ਤਾਂ ਲਾਇਆ ਕਰ ਫਿਰ।
ਹਾਂ। ਨਹੀਂ ਖੈਰ ਇੱਧਰਲਾ ਤਾਂ ਕਰਦੀ ਹੈ ਸਾਰਾ, ਇੱਧਰ ਤਾਂ ਹੁਣ ਝਾੜੂ ਪੋਚਾ ਵੀ, ਲੀੜਾ ਕੱਪੜਾ ਵੀ ਆਪ ਧੋਣਾ ਉਹਨੇ, ਸਾਰਾ ਚੁੱਲ੍ਹੇ ਦਾ ਕੰਮ ਆਪ ਕਰਨਾ। ਹੁਣ ਪਸ਼ੂਆਂ ਦਾ ਹੀ ਜ਼ਿਆਦਾ ਵੱਡੀ ਮੈਨੂੰ ਦਿੱਕਤ ਹੈ, ਪਸ਼ੂਆਂ ਕਰਕੇ ਨਹੀਂ ਮੈਂ ਕਿਸੇ ਪਾਸੇ ਜਾ ਸਕਦੀ।
ਅੱਛਾ ਅੱਛਾ, ਚੱਲ ਆਏ ਤਾਂ ਫਿਰ ਹੁੰਦਾ ਹੀ ਆ ਫਿਰ ਗੱਲ ਹਨਾ, ਕਰਨੇ ਹੀ ਪੈਂਦੇ ਆ ਘਰ ਦੇ ਕੰਮ ਤਾਂ।
ਹਾਂ। ਹੋਰ ਫਿਰ ਕਰਨੇ ਪੈਂਦੇ ਆ ਤਾਂ ਤੈਨੂੰ ਪਤਾ ਹੀ ਹੈ।
ਹੂੰ।
ਹਾਂ।
ਤੇ ਕਿੱਥੇ ਆ ਉਹਨਾਂ ਨੇ ਦੀਦੀ ਨੀ ਅੱਜ?
ਨੂੰਹ ਰਾਣੀ ਤਾਂ ਭੈਣੇ ਪੇਕੀ ਗਈ ਹੋਈ ਐ। ਕੱਲ ਕਹਿੰਦੇ ਸੀ ਮੁੜ ਆਵਾਂਗੇ ਕਿ ਅਸੀਂ ਆਥਣ ਨੂੰ, ਤੇ ਫਿਰ ਨਾਲ ਹੀ ਮੁੰਡਾ ਵਗ ਗਿਆ ਤੇ ਹਜੇ ਤੱਕ ਆਏ ਨੀ।
ਹਾਂ।
ਅੱਜ ਵੀ ਆਹ ਵੇਲਾ ਹੋ ਗਿਆ।
ਕਮਾਲ ਦੀ ਗੱਲ ਆ, ਹੁਣ ਤਾਂ ਫੇਰ ਆਥਣ ਹੋ ਗਿਆ।
ਹਾਂ ਅੱਗੇ ਮੈਂ ਤਾਂ ਆਪ ਆਖੀ ਜਾਨੀ ਆ ਤੇ ਨਾ ਹੀ ਕੋਈ ਫੋਨ ਫੋਨ ਕਰਿਆ ਵੀ ਅਸੀਂ ਆਵਾਂਗੇ ਜਾਂ ਆਉਂਦੇ ਨਹੀਂ, ਕੁਛ ਨਹੀਂ ਦੱਸਿਆ।
ਬੜੀ ਕਮਾਲ ਦੀ ਗੱਲ ਹੈ ਵੀ।
ਤੜਕੇ ਜਾ ਕੇ ਕਿ ਹੱਥ ਨੂੰ ਮੁੜਿਆ ਮੈਂ ਕੱਲ ਤੜਕੇ ਸਾਢੇ ਕੁ ਨੌ ਵਜੇ ਵਗ ਗਏ ਸੀ।
ਤੇ ਫਿਰ ਇੰਨੀ ਸਦੇਹਾਂ ਤੇ ਗਏ ਹੈਗੇ, ਕੱਲ ਦਾ ਦਿਨ ਵੀ ਲੰਘ ਗਿਆ, ਰਾਤ ਵੀ ਲੰਘ ਗਈ, ਅੱਜ ਦਾ ਵੀ ਦਿਨ ਗਿਆ।
ਉਹੀ ਤਾਂ ਮੈਂ ਸੋਚੀ ਜਾਨੀ ਆ, ਮੈਂ ਆਖਿਆ ਪਹਿਲਾਂ ਜਦੋਂ ਬਾਹਰ ਖੜ ਕੇ ਮੈਂ ਕਿਹਾ ਉਹ ਆ ਗਏ, ਮੈਂ ਕਿਹਾ ਕੀ ਇਹ ਗੱਡੀ ਪਿੱਛੇ ਲਾਤੀ ਹੋਵੇ ਤੇ ਵੀ ਬਾਹਰ ਤਾਂ ਖੜਕਾਈ ਜਾਂਦੇ।
ਅੱਛਾ, ਉਹ ਤਾਂ ਮੈਂ ਤੈਨੂੰ ਐਂ ਕਹਿਨੀ ਆ, ਦੇਖ ਬਾਹਲਾ ਪੇਕੇ ਪੁੱਕੇ ਜਾਣ ਨਾ ਦਿਆ ਕਰ।
ਹਾਂ।
ਜਿਹੜੀ ਕੁੜੀ ਆਦੇ ਪੇਕਿਆਂ ਦਾ ਮੋਹ ਜ਼ਿਆਦਾ ਕਰਦੀ ਹੋਵੇ ਨਾ, ਤੇ ਫਿਰ ਉਹੀ ਗੱਲ, ਫਿਰ ਉਹ ਘਰ ਨਹੀਂ ਵਸਾਉਂਦੀ ਹੁੰਦੀ।
ਇਹ ਤਾਂ ਤੇਰੀ ਗੱਲ ਠੀਕ ਹੈ, ਪਰ ਉਹ ਇੰਨਾ ਬਾਹਲਾ ਵੀ ਤਾਂ ਜਾਂਦੀ ਨੀ ਖੈਰ, ਤੇ ਕੇਰਾ ਹੁਣ ਨਵੀਂ ਨਵੀਂ ਜੀ ਕਰਕੇ ਕਦੇ ਮਹੀਨੇ ਤੋਂ ਕਦੇ ਦੋ ਮਹੀਨੇ ਤੋਂ ਗੇੜਾ ਤਾਂ ਮਾਰ ਆਉਂਦੇ, ਅੱਗੇ ਤਾਂ ਮੁੜੇ ਆਉਂਦੇ ਸੀ ਆਥਣ ਨੂੰ। ਮੈਂ ਕਹਿ ਦਿੰਦੀ ਹੁੰਦੀ ਆ ਭਾਈ ਹੁਣ ਮੈਂ ਇਕੱਲੀ ਕੀ ਕਰਾਂ, ਰਾਤ ਤਾਂ ਮੈਂ ਸਾਡੀ ਗੁਆਂਢਣ ਸੱਦੀ।
ਤੇ ਉਹੀ ਤਾਂ ਗੱਲ ਆ, ਇੱਕ ਤਾਂ ਤੂੰ ਕੱਲੀ ਆ, ਐਡਾ ਵੱਡਾ ਘਰ ਹੈਗਾ।
ਐਡਾ ਵੱਡਾ ਘਰ ਭੈਣੇ, ਮੈਨੂੰ ਤਾਂ ਲੱਗਦਾ ਡਰ, ਤੇ ਨਾਲੇ ਉਧਰ ਪਸ਼ੂਆਂ ਦਾ ਨੀ ਸਰਦਾ। ਹੁਣ ਆਏ ਆ ਵੀ ਚਲੋ ਉਧਰ ਪਸ਼ੂਆਂ ਦੀ ਵਿੜਕ ਵੀ ਰੱਖਣੀ ਪੈਂਦੀ ਹੈ, ਆਪਦੇ ਘਰ ਦੀ ਵੀ ਰੱਖਣੀ ਪੈਂਦੀ ਹੈ। ਰਾ ਨਾ ਹੁਣ ਹਰੇਕ ਨੂੰ ਐਂ ਦੱਸਿਆ ਜਾਂਦਾ ਸਾਡਾ ਮੁੰਡਾ ਬਹੂ ਗਏ।
ਇਹ ਤਾਂ ਗੱਲ ਸਹੀ ਹੈ ਤੇਰੀ, ਐਵੇਂ ਕਿਸੇ ਨੂੰ ਕੋਈ ਵਿੜਕ ਦੇਵਾਂਗੇ, ਕੋਈ ਆ ਜਾਂਦੀ ਹੋ ਜੇ ਇੱਥੇ ਹੈ, ਕੱਲੀ ਹੁੰਨੀ ਆ ਤੂੰ ਘਰੇ।
ਹਾਂ। ਹੋ ਜੇ ਆਈਂ ਤਾਂ ਡਰ ਲੱਗਦਾ।
ਹਾਂ, ਤੇ ਮੈਂ ਤਾਂ ਤੈਨੂੰ ਐਂ ਕਹਿੰਦੀ ਆ, ਦੇਖ ਵੀ ਮਾੜਾ ਮੋਟਾ ਉਹਨੂੰ ਕਬਜ਼ੇ 'ਚ ਰੱਖ ਹੈ। ਅੱਜ ਹੁਣ ਤੈਨੂੰ ਬਿਨਾਂ ਦੱਸੇ ਉਹ ਦੋ ਦਿਨ ਲਾ ਆਈ, ਤੇ ਕੱਲ ਨੂੰ ਅਗਲੀ ਚਾਰ ਪੰਜ ਦਿਨ ਲਾ ਕੇ ਆਊਗੀ।
ਹਾਂ, ਗੱਲ ਤਾਂ ਹੈਗੀ ਹੈ। ਮੈਂ ਥੋੜਾ ਜਿਹਾ ਐਂ ਕਹਿ ਦਿੰਦੀ ਆ ਵੀ ਚੱਲ ਕੋਈ ਨੀ। ਇੱਕ ਮੈਨੂੰ ਲਾਡੀ ਆਖ ਦਿੰਦਾ, ਮਾਂ ਕੋਈ ਨੀ ਮੁੜ ਆਵਾਂਗੇ, ਮਾਂ ਕੋਈ ਨੀ ਐਂ ਕਰ ਲਾਂਗੇ।
ਉਹ ਤਾਂ ਜਵਾਕ ਹੈ, ਉਹਨੂੰ ਕੀ ਪਤਾ ਇਹਨਾਂ ਗੱਲਾਂ ਦਾ ਹੈ। ਉਹਨੂੰ ਤਾਂ ਜਿਵੇਂ ਉਹਨੇ ਕਹਿਤਾ ਉਵੇਂ ਮਗਰ ਲੱਗ ਗਿਆ ਹੋਊ ਉਹਦੇ।
ਇਹ ਵੀ ਤੇਰੀ ਗੱਲ ਠੀਕ ਹੈ।
ਮੈਂ ਤਾਂ ਤੈਨੂੰ ਐਂ ਸਮਝਾਉਣੀ ਆ ਵੀ ਤੂੰ ਆਪਦੇ ਹੱਥ 'ਚ ਰੱਖ, ਜੇ ਇੱਕ ਵਾਰੀ ਤੇਰੇ ਹੱਥੋਂ ਨਿਕਲ ਗਈ ਨਾ, ਮੁੜ ਕੇ ਤੈਨੂੰ ਕੁਛ ਨਹੀਂ ਲਈ ਬੈਠੀ ਇਹ।
ਸੱਚੀ ਗੱਲ ਹੈ, ਖਾਣੀ ਰੋਟੀ ਤੇ ਉਹ ਖਾਣੀ ਨਾ ਦੇ।
ਉਹੀ ਤਾਂ ਗੱਲ ਹੈਗੀ, ਮੁੜ ਕੇ ਤੂੰ ਟੁਕੜਾ ਵੱਲੋਂ ਝਾਕੀ ਜਾਏਂਗੀ, ਆਪਦੀ ਮਰਜ਼ੀ ਕਰੂ ਅਗਲੀ ਫਿਰ।
ਹਾਂ, ਉਹੀ ਆ ਵੀ ਨਾ ਹੁਣ ਵੀ ਨਾਲ ਦਾ ਸ- ਹੁਣ ਦਾ ਸੁਭਾਅ ਪਾਇਆ, ਮੁੜ ਕੇ ਫੇਰ ਹਨਾ ਸਾਰੀ ਉਮਰ ਆਪ ਨੂੰ ਧੰਦਾ ਕਰਨਾ ਪਊਗਾ।
ਹੈਂ ਤੇ ਮੈਂ ਤਾਂ ਤੈਨੂੰ ਤਾਂ ਹੀ ਤਾਂ ਸਮਝਾਉਣੀ ਆ ਭਾਈ। ਹੈਂ
ਹਾਂ, ਚੱਲ ਮੈਂ ਤੇਰੇ ਨਾਲ ਤਾਂ ਪਾਣੀ ਲਿਆ ਦੇ, ਨਾਲੇ ਮੈਂ ਚਾਹ ਬਣਾ ਲਿਆ। ਕਿ ਅੰਦਰ ਹੀ ਆਏਗੀ?
ਚੱਲ ਮੈਂ ਅੰਦਰ ਹੀ ਚੱਲਦੀ ਹੈਗੀ, ਅੰਦਰ ਹੀ ਬਹਿ ਕੇ ਪੀ ਲੈਂਦੇ।
ਆ ਜਾ ਫਿਰ।
ਉਹ ਤਾਂ ਮੈਂ ਮੁੜਨਾ ਹੈਗਾ, ਪਰ ਮੈਂ ਬਾਹਲਾ ਚਿਰ ਨਹੀਂ ਬਹਿੰਦੀ ਗੀ।
ਹਾਂ, ਆ ਜਾ, ਆ ਜਾ, ਕੋਈ ਨੀ।
ਤੂੰ ਤਾਂ ਆਉਂਦੀ ਨੀ ਗੀ, ਮੈਂ ਕਿਹਾ ਚੱਲ ਮੈਂ ਹੀ ਗੇੜਾ ਮਾਰ ਆਉਂਦੀ ਆ।
ਕੋਈ ਨੀ, ਹੁਣ ਜਦੋਂ ਆ ਗਈ ਨਾ, ਹੁਣ ਮੈਂ ਆਉਂਗੀ ਆਪੇ ਸਾਂਭਣ।
ਹਾਂ, ਚਾਹ ਬਣਾਈ ਜਾਂਦੀ ਹੈ?
ਹਾਂ।
ਬਣਾ ਲਾ ਚਾਹ ਘੁੱਟ ਮੇਰੇ ਵਾਸਤੇ ਵੀ, ਸਿਰ ਜਾ ਬੜਾ ਦੁਖ ਜਾਂਦਾ ਹੈ।
ਕਿਉਂ, ਸਿਰ ਕਾਹਤੋਂ ਦੁਖਦਾ?
ਕੀ ਪਤਾ ਹੁਣ ਕਿਉਂ ਦੁਖਦਾ ਹੈ।
ਤੇ ਨਾਲੇ ਹੋ ਗਿਆ ਟਾਈਮ ਪੁੱਤ ਤੇਰਾ ਆਉਣ ਦਾ?
ਹਾਂ ਬੇਬੇ, ਆਉਣਾ ਹੀ ਸੀਗਾ, ਫਿਰ ਹੁਣ ਘਰੇ ਨਹੀਂ ਸਰਦਾ ਸੀਗਾ।
ਤੇ ਰਾਤ ਵੀ ਨਹੀਂ ਸਰਿਆ ਸੀ ਘਰੇ ਤਾਂ, ਕੱਲ ਵੀ ਨਹੀਂ ਸਰਿਆ ਸੀ ਜਦੋਂ ਦੇ ਗਏ ਹੋ। ਰਾਤ ਕਿਵੇਂ ਸਰ ਗਿਆ ਐ ਦੇਖ, ਹੁਣ ਤਾਂ ਦੇਣਾ ਹੈ।
ਉਹ ਮਾਂ, ਗਏ ਤਾਂ ਅਸੀਂ ਉੱਥੇ ਮਿਲਣ ਵਾਸਤੇ ਸੀਗੇ, ਠੀਕ ਹੈ। ਜਦੋਂ ਗਏ, ਜਾ ਕੇ ਦੇਖਿਆ ਉਹਦੀ ਮਾਂ ਵਾਲੀ ਬਿਮਾਰ ਹੋਈ ਪਈ ਸੀ। ਫਿਰ ਅਸੀਂ ਹਸਪਤਾਲ ਲੈ ਕੇ ਗਏ ਦਵਾਈ ਦਵਾਉਣ ਵਾਸਤੇ। ਡਾਕਟਰ ਕਹਿੰਦਾ ਵੀ ਐਂ ਕਰਕੇ ਤੁਸੀਂ ਅੱਜ ਕੋਲੇ ਰਹੋ, ਠੀਕ ਹੈ, ਵੀ ਇਹਨੂੰ ਸਾਹ ਦੀ ਪ੍ਰੋਬਲਮ ਆ। ਹੁਣ ਸਾਹ ਦੀ ਪ੍ਰੋਬਲਮ ਕਰਕੇ ਹੁਣ ਕੋਲੇ ਤਾਂ ਕੋਈ ਬੰਦਾ ਚਾਹੀਦਾ ਸੀਗਾ। ਉਹ ਜਵਾਕ ਨਿੱਕਾ, ਉਹ ਵੀ ਕਿੱਥੇ ਲੈ ਕੇ ਜਾਂਦਾ ਚੱਕ ਕੇ ਰਾਤ ਨੂੰ? ਫਿਰ ਤਾਂ ਕਰਕੇ ਸਾਨੂੰ ਉੱਥੇ ਰਹਿਣਾ ਪਿਆ।
ਤੇ ਬਹੂ ਕਿੱਥੇ ਹੁਣ?
ਉਹ ਉੱਥੇ ਹੀ ਹੈ ਕਿਹੜਾ ਹੁਣ ਤਿੰਨ ਚਾਰ ਦਿਨ ਕਿਹੜਾ ਜੇ ਉੱਥੇ ਹੀ ਰਹੂਗੀ।
ਅੱਛਾ, ਹੁਣ ਉਹਨੂੰ ਉੱਥੇ ਛੱਡਿਆ ਪ੍ਰਧਾਨ ਨੂੰ?
ਉਹ ਮਾਂ, ਫਿਰ ਹੁਣ ਹੱਲ ਹੀ ਨਹੀਂ ਸੀ ਕੋਈ, ਤੈਨੂੰ ਪਤਾ ਤਾਂ ਹੈ ਵੀ ਹੁਣ ਮਾਂ ਤੋਂ ਉੱਤੇ ਤਾਂ ਕੁਝ ਵੀ ਨਹੀਂ। ਹੁਣ ਤਾਂ ਸਾਹ ਦੀ ਪ੍ਰੋਬਲਮ, ਸਾਹ ਰੋਕ ਰੋਕ ਕੇ ਆਉਂਦਾ, ਰਾਤ ਨੂੰ ਖੰਘ ਛਿੜ ਪੈਂਦੀ ਹੈਗੀ।
ਤੇ ਆ ਵੀ ਮਾਂ ਹੈ ਪੁੱਤ ਕਿਸੇ ਦੀ।
ਉਹ ਫਿਰ ਮਾਂ ਮੇਰੀ ਮਾਂ ਹੈ, ਕਿਸੇ ਦੀ ਕਾਹਤੋਂ ਹੈ ਫਿਰ ਹੁਣ?
ਆ ਫਿਰ ਤੂੰ ਤਾਂ ਸਮਝਦਾ ਨਹੀਂ, ਤੈਨੂੰ ਤਾਂ ਉਹੀ ਮਾਂ ਹੈ ਵੀ ਜੋ ਕੁਛ ਹੈ।
ਉਹ ਫਿਰ ਤੂੰ ਤਾਂ ਚੰਗੀ ਭਲੀ ਐ, ਗੱਲ ਹੁਣ ਬਿਮਾਰੀ ਠਮਾਰੀ ਵੱਲ ਤਾਂ ਦੇਖਣਾ ਹੀ ਪੈਂਦਾ ਹੁੰਦਾ ਹੈ।
ਹਾਂ, ਚੰਗੀ ਭਲੀ ਦੇਖਣ 'ਚ ਹੀ ਚੰਗੀ ਭਲੀ ਲੱਗਦੀ ਹੈ।
ਤੇ ਆਹ ਇੰਨੀ ਚਾਹ ਧਰੀ ਐ?
ਉਹ ਤੇਰੀ ਮਾਸੀ ਆਈ ਬੈਠੀ ਹੈ ਅੰਦਰ।
ਮਾਸੀ ਜੀ, ਚੱਲ ਤੂੰ ਲਿਆ ਚਾਹ, ਮੈਂ ਮਿਲਦਾ ਮਾਸੀ ਨੂੰ।
ਹਾਂ। ਚੱਲ ਮੈਂ ਲਿਆਉਣੀ ਹੈ ਚਾਹ, ਤੂੰ ਚੱਲ ਵੜ ਅੰਦਰ।
ਸਤਿ ਸ੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਹੈ?
ਹੋਰ ਮਾਸੀ ਠੀਕ ਹੈ? ਤਕੜੀ ਹੈ?
ਹਾਂ ਠੀਕ ਹੈ, ਬਸ ਵਧੀਆ। ਤੂੰ ਦੱਸ।
ਹੂੰ, ਵਧੀਆ ਬਸ।
ਜਾਇਆ ਫਿਰ ਸਹੁਰੇ ਹੈ?
ਹਾਂ, ਜਾ ਆਇਆ ਵਿਚਾਰੇ ਉੱਥੇ, ਉਹਦਾ ਆਪ ਬਿਮਾਰ ਪਈ ਹੈ ਮਾਂ ਮਨਿੰਦਰ ਦੀ।
ਅੱਛਾ, ਤੇ ਮਨਿੰਦਰ ਆਈ ਨੀ ਆਪ?
ਲੈ ਭੈਣੇ ਚਾਹ।
ਨਹੀਂ, ਉਹ
ਰੱਖ ਦੇ ਆਪਣੇ। ਨਾ ਕੀ ਗੱਲ, ਆਈ ਨੀ ਫਿਰ ਉਹ?
ਬਹਿ ਜਾ ਮਾਂ। ਉਹ ਕੁਛ ਨਹੀਂ, ਬਸ ਉਹ ਡਾਕਟਰ ਨੇ ਨਾ ਰੈਸਟ ਦਿੱਤੀ ਹੈ ਤਿੰਨ ਚਾਰ ਦਿਨਾਂ ਦੀ। ਉਹ ਕਹਿੰਦੇ ਵੀ ਉਹਦੀ ਕੇਅਰ ਕਰੋ। ਅਸੀਂ ਗਏ ਸੀਗੇ ਰਾਤ, ਸਾਰੀ ਰਾਤ ਉੱਥੇ ਹਸਪਤਾਲ 'ਚ ਹੀ ਲੰਘੀ।
ਨਾ ਇਹ ਜਿਹਾ ਕੀ ਹੋ ਗਿਆ ਉਹਦੀ ਮਾਂ ਨੂੰ?
ਉਹ ਹੁਣ ਉਹਦਾ ਕੀ ਸੀਗਾ, ਦਮੇ ਦੀ ਪ੍ਰੋਬਲਮ ਆ, ਦਮ ਚੜਦਾ ਹੈ, ਸਾਹ ਨਹੀਂ ਆਉਂਦਾ, ਖੰਘ ਆਈ ਜਾਂਦੀ ਹੈ। ਬਸ ਉਹਦੇ ਕਰਕੇ ਪਤਾ ਨਹੀਂ ਡਾਕਟਰ ਨੇ ਟੈਸਟ ਟੁਸਟ ਕਰਿਆ ਕਿ ਨਹੀਂ, ਟੀਵੀ ਟੂਵੀ ਨਾ ਹੋਵੇ।
ਅੱਛਾ।
ਹੂੰ।
ਭੈਣੇ, ਖਾਣ ਪੀਣ ਦਾ ਪਰਹੇਜ਼ ਨਹੀਂ ਰੱਖਦੀ ਇਹਦੀ ਮਾਂ, ਆਵਲਾ ਸਵਲਾ ਖਾਂਦੀ ਹੈ।
ਹੂੰ।
ਇੱਥੇ ਆਈ ਸੀ ਉਦੋਂ ਦੋ ਦਿਨ ਰਹੀ ਹੈ, ਦੁਕਾਨ ਤੋਂ ਚੀਜ਼ਾਂ ਮੰਗਾ ਮੰਗਾਈ ਖਾਈ ਗਈ ਲੈ ਜਵਾਕਾਂ ਵਾਲੀਆਂ।
ਕਮਾਲ ਦੀ ਗੱਲ ਹੈ।
ਇਹ ਤਾਂ ਗੱਲ ਹੈਗੀ ਆ।
ਨਾਲੇ ਮੇਰੀ ਗੱਲ ਸੁਣ ਭਾਈ, ਮਹਿੰਦਰ ਨੂੰ ਤੂੰ ਛੱਡਿਆ ਇੱਥੇ, ਤੇਰੀ ਮਾਂ ਔਖੀ ਹੁੰਦੀ ਹੋਊ ਕੰਮ ਨੂੰ।
ਚਲ ਮੈਂ ਇੱਥੇ ਤਾਂ ਮਾਸੀ ਹੁਣ ਮੈਂ ਤਾਂ ਇੱਥੇ ਆ ਹੀ ਗਿਆ, ਚਲ ਕੰਮ ਤਾਂ ਮੈਂ ਕਰ ਲੂੰਗਾ, ਮਾੜਾ ਮੋਟਾ ਹੀ ਹੈ, ਠੀਕ ਹੈ। ਚਲ ਘਰ ਦਾ ਮਾੜਾ ਮੋਟਾ ਬੇਬੇ ਕਰ ਲੂਗੀ, ਘਰ ਸਾਫ ਸਫਾਈ ਦੋ ਦੋ ਕੁ ਦਿਨ ਲਾਊਗੀ, ਆ ਕੇ ਕਰ ਦੂਗੀ, ਉਹ ਕੱਪੜਾ ਲੀੜਾ ਆ ਕੇ ਧੋ ਦੂਗੀ।
ਇੱਥੇ ਤਾਂ ਮਾੜਾ ਮੋਟਾ ਕੰਮ ਆ, ਸੁਣ ਲੈ।
ਮੈਂ ਤਾਂ ਸੁਣੀ ਜਾਂਦੀ ਭੈਣੇ, ਮੈਂ ਤੈਨੂੰ ਪਹਿਲਾਂ ਕਹਿ ਕੇ ਹਟੀ ਆਂ ਕਿ ਹੂੰ।
ਹਾਂ।
ਉਹ ਨਹੀਂ ਮਾਸੀ, ਫਿਰ ਹੁਣ ਦੇਖਣਾ ਪੈਂਦਾ ਨਾ, ਉਹ ਵੀ ਹੁਣ ਆਪਣੇ ਰਿਸ਼ਤੇਦਾਰ ਹੀ ਹੈ, ਸਾਰੀ ਉਮਰ ਵਰਤਣਾ ਉਹਨਾਂ ਨਾਲ।
ਤੇ ਜਿਹੜੇ ਭੈਣੇ ਉਧਰ ਚਾਰ ਪਸ਼ੂ ਬਣੀ ਬੈਠੇ ਆ।
ਉਹ ਮੈਂ ਹੈਗਾ, ਆ ਤਾਂ ਗਿਆ ਹੁਣ, ਤੂੰ ਮੇਰੇ ਕੱਪੜੇ ਕੱਢ ਤੇ ਲੋਟੀ ਸ਼ਰਟ, ਮੈਂ ਜਾਣਾ ਪਸ਼ੂਆਂ ਦੀ।
ਚੱਲ।
ਚਲ ਕੋਈ ਨਹੀਂ, ਹੁਣ ਤਾਂ ਫਿਰ ਮੁੰਡਾ ਕਰ ਲੂਗਾ ਕੰਮ।
ਹਾਂ ਹਾਂ।
ਵਧੀਆ ਸਮਾਂ ਦੀ ਕਰਨ ਦੇ ਇਹਨੂੰ।
ਹੋਰ ਬੇਬੇ?
ਹੈ, ਉਹਦੀ ਥਾਂ ਤੇ ਹੁਣ ਇਹ ਆਪ ਕੰਮ ਕਰੂਗਾ, ਝਾੜੂ ਪੋਚਾ ਵੀ ਲਾਉਣ ਲੱਗ ਗਈ ਉਹਦੀ ਥਾਂ ਤੇ। ਜਗਾ
ਉਹ ਮਾਸੀ ਝੇਡਾਂ ਕਿਉਂ ਕਰਦੀ ਐ? ਹੁਣ ਮੇਰੀ ਗੱਲ ਸੁਣ, ਜਦੋਂ ਵਿਪਤਾ ਪੈ ਜਾਂਦੀ ਐ, ਵਿਪਤਾ ਵੇਲੇ ਆਪਾਂ ਐ ਥੋੜੀ ਦੇਖਦੇ ਆਂ ਵੀ ਆਹ ਕਿਹਨੇ ਕੰਮ ਕਰਨਾ ਸੀ, ਆਹ ਕਿਹਨੇ ਕੰਮ ਕਰਨਾ ਸੀ। ਜੇ ਆਪਾਂ ਕੰਮ ਪਿੱਛੇ ਸ਼ਰੀਕਾ ਕਰਨ ਲੱਗੇ, ਬਸ ਫਿਰ ਫਿਰ ਤਾਂ ਕੱਟ ਲਏ ਆਪਾਂ।
ਵੀ ਐ ਨਹੀਂ ਤੈਨੂੰ ਕਹਿੰਦੀ ਨਾ ਮੈਂ ਤੈਨੂੰ ਝੇਡਾ ਕਰਦੀ ਹੈਗੀ। ਮੇਰੀ ਗੱਲ ਸੁਣ, ਆ ਦੋ ਮਹੀਨੇ ਕਿ ਚਾਰ ਮਹੀਨੇ ਹੋਇਆ ਤੁਹਾਡੇ ਵਿਆਹ ਨੂੰ, ਹੁਣੇ ਤਾਂ ਉਹ ਐ ਬੇਣਾ ਪੁੱਛ ਜਾ ਕੇ ਰਹਿਣ ਲੱਗ ਗਈ ਤੇ ਫੇਰ ਤੇਰੀ ਮਾਂ ਨੂੰ ਕੀ ਸਮਝਿਆ?
ਮਤਲਬ ਬਿਨਾਂ ਪੁੱਛੇ ਵਾਲੀ ਤਾਂ ਕਿਹੜੀ ਗੱਲ ਐ? ਮੈਂ ਦੱਸੀ ਜਾਂਦਾ, ਜਦੋਂ ਮੈਂ ਤੁਹਾਡੇ ਸਾਹਮਣੇ ਬੈਠਾ, ਮੈਂ ਕਹੀ ਜਾਂਦਾ ਵੀ ਸਹੀ ਰਾਤ ਤਾਂ ਸਾਡੀ ਉੱਥੇ ਹਸਪਤਾਲ ਚ ਲੰਘ ਗਈ ਹੈ, ਐਡੀ ਵੱਡੀ ਮੁਸੀਬਤ ਪਈ ਵੀ ਐ।
ਜੇ ਭਾਈ ਤੁਸੀਂ ਹਸਪਤਾਲ ਗਏ ਸੀਗੇ, ਆ ਮੈਨੂੰ ਇਹ ਪਹਿਲਾਂ ਦੱਸ ਕੇ ਹਟੀ ਹੈ, ਕਹਿੰਦੀ ਨਾ ਉਹਨਾਂ ਦਾ ਕੋਈ ਫੋਨ ਆਇਆ ਵੀ ਅਸੀਂ ਆਵਾਂਗੇ ਕਿ ਨਹੀਂ ਆਵਾਂਗੇ, ਤੁਸੀਂ ਘਰੇ ਫੋਨ ਕਰਕੇ ਤਾਂ ਦੱਸ ਦਿਓ।
ਹੂੰ।
ਇਹ ਕਿਸੇ ਗਵਾਂਢਣ ਨੂੰ ਪਾਲੇ ਕੋਲੇ ਉਹਦੇ।
ਲੈ ਚੱਲ ਕੋਈ ਨਹੀਂ ਮਾਂ, ਨਹੀਂ ਹੋਇਆ ਫੋਨ। ਹੁਣ ਉੱਥੇ ਤਾਂ ਅਸੀਂ ਹਸਪਤਾਲ ਦੇ ਵਿੱਚ ਟੈਨਸ਼ਨ ਸਾਨੂੰ, ਕਦੇ ਮੈਂ ਕਿਸੇ ਹਾਲ ਮੈਡੀਕਲ ਤੇ ਜਾਵਾਂ, ਕਦੇ ਕਿਤੇ ਜਾਵਾਂ, ਕਿੱਥੋਂ ਦਵਾਈ ਮਿਲੇ ਕਿੱਥੋਂ ਨਾ ਮਿਲੇ।
ਵੇਖ ਪੁੱਤ, ਉਹਦੀ ਮੇਰੀ ਗੱਲ ਸੁਣ,
ਡਾਕਟਰ ਕਹੇ ਮੈਨੂੰ ਕਿਤੇ ਆਹ ਕਰ ਲਾ, ਤੂੰ ਆਹ ਕਰ ਲਾ, ਠੀਕ ਆ, ਰੁਪਈਆ ਤੇ ਲੱਗ ਕਿਤੇ ਮੌਕੇ ਤੇ। ਹੁਣ ਮੈਂ ਤਾਂ ਇਹਨੂੰ ਕਹ ਜੱਗੀ ਨੂੰ ਫੋਨ ਕਰਿਆ, ਜੱਗੀ ਤੂੰ ਦਸ ਹਜ਼ਾਰ ਰੁਪਈਆ ਕਿਹੜਾ ਖਾਤੇ 'ਚ ਪਵਾਇਆ।
ਸੁਣ ਲਾ।
ਕਮਾਲ ਦੀ ਗੱਲ ਹੈ, ਪੈਸੇ ਵੀ ਤੂੰ ਲਾਏ ਹੈ।
ਹਾਂ,
ਫਿਰ ਹੁਣ ਕੌਣ ਲਾਉਂਦਾ ਉੱਥੇ, ਹੈਗਾ ਕੌਣ ਸੀਗਾ?
ਜੱਗੀ ਨੂੰ ਦੁੱਧ ਮੈਂ ਪਾ ਕੇ ਆਉਣੀ ਐ, ਖੋਲੇ ਮੈਂ ਸਾਹਮਣੀ, ਗੋਹਾ ਕੂੜਾ ਮੈਂ ਸਿੱਟਦੀ ਆਂ, ਦਸ ਹਜ਼ਾਰ ਬਿੰਦ ਚ ਫੜ ਲਿਆ। ਉਹ ਦਸ ਹਜ਼ਾਰ ਰੁਪਇਆ ਭੈਣੇ ਮੈਂ ਕਿਸੇ ਦਾ ਦੇਣਾ ਸੀ, ਮੈਂ ਤਾਂ ਉਹਦੇ ਚ ਛੱਡੀ ਬੈਠੀ ਸੀ ਜੱਗੀ ਚ। ਮੈਂ ਆਖਿਆ ਭਾਈ ਮੈਂ ਤੇਥੋਂ ਫੜ ਕੇ ਫੇਰ ਉਹਨਾਂ ਦੇ ਮੋੜ ਦੂੰ, ਮੈਂ ਆਪਣੇ ਬਾਈ ਦਾ ਹੀ ਦੇਣਾ ਪਿੰਡ ਦਸ ਹਜ਼ਾਰ ਰੁਪਇਆ।
ਚੱਲ ਕੋਈ ਨਾ ਮਾਂ,
ਹੂੰ।
ਚੱਲ ਕੋਈ ਨਹੀਂ, ਫਿਰ ਉਹਨੂੰ ਤਾਂ ਫਿਰ ਵੀ ਦਿੱਤੇ ਜਾਣਗੇ, ਜੇ ਉਹਦੀ ਮਾਂ ਨੂੰ ਕੁਝ ਹੋ ਜਾਂਦਾ ਫਿਰ ਹੈ।
ਲੈ ਦੇਖ ਲਾ, ਉਹ ਮਾਂ ਦਾ ਹੀ ਹੈ ਤੈਨੂੰ ਵੀ।
ਨਾ ਮੇਰੀ ਉਹਦਾ ਤੇ ਮਾਂ ਹੋ ਗਈ ਤੇ ਇਹ ਆ ਮਾਂ ਨਹੀਂ ਸੀ ਜਿਹਨੂੰ ਦੱਸਣਾ ਵੀ ਜ਼ਰੂਰੀ ਨਹੀਂ ਸਮਝਿਆ ਤੂੰ।
ਕਿਸੇ ਦੀਆਂ ਗੱਲਾਂ ਕਰੀ ਜਾਂਦੇ ਹੋ ਤੁਸੀਂ, ਮੈਨੂੰ ਨਹੀਂ ਪਤਾ ਹੈ। ਜਦੋਂ ਮੈਂ ਤੁਹਾਨੂੰ ਕਹੀ ਜਾਂਦਾ ਅਗਲਾ ਬਿਮਾਰ ਆ ਬਿਮਾਰ ਆ, ਪਤਾ ਨਹੀਂ ਤੁਸੀਂ ਕਿਉਂ ਨਹੀਂ ਗੱਲ ਸਮਝਦੇ।
ਤੇ ਸੁਣੀ ਹੈ ਗੱਲ, ਹੋਰਾ ਗੱਲ ਨਹੀਂ ਸੁਣੀ। ਤੇ ਉਹਨੂੰ ਤਾਂ ਮਾਂ ਨੇ ਦਸ ਹਜ਼ਾਰ ਚੱਕ ਕੇ ਉਹਦੇ ਤੇ ਤਾਂ ਲਾਇਆ ਆ।
ਮੈਂ ਤਾਂ ਤੈਨੂੰ ਆਹੀ ਤਾਂ ਸਮਝਾਉਣੀ ਹੈਗੀ, ਹੋਰ ਤੇਰੇ ਤੇ ਕਿਉਂ ਮੱਥਾ ਮਾਰਦੀ ਹੈਗੀ? ਮੈਨੂੰ ਇਹਨਾਂ ਗੱਲਾਂ ਦਾ ਪਤਾ ਸੀਗਾ ਵੀ ਤੇਰੇ ਨਾਲ ਆਈ ਹੋਣੀ ਹੈਗੀ।
ਸੱਚੀ ਗੱਲ ਆ ਭੈਣੇ ਤੇਰੀ, ਮੈਂ ਤਾਂ ਉਹੀ ਆ ਕੇ ਮੁੱਗ ਬਣ ਕੇ ਤੁਰੀ ਫਿਰੀ ਵੀ ਚੱਲ ਨੋ ਚੰਗੀ ਐ ਚੰਗੀ ਐ, ਉੱਤੋਂ ਹਾਂ, ਉੱਤੋਂ ਮਿੱਠੀ ਐ।
ਤੂੰ ਤਾਂ ਬਾਹਲੀ ਬੇਸਰੀ ਹੋ ਕੇ ਰਹੇਗੀ। ਆਪਦਾ ਨਾ ਹੁਣੇ ਤੋਂ ਕਬਜ਼ੇ 'ਚ ਕਰ ਲਾ, ਮੈਂ ਤੈਨੂੰ ਦੱਸਾਂ, ਨਹੀਂ ਔਖੀ ਹੋਏਗੀ ਸਾਰੀ ਉਮਰ।
ਹੁਣ ਕੋਈ ਨਹੀਂ, ਆ ਜਾਣ ਦੇ, ਬੇਸ਼ੱਕ ਦੀ ਇਹਦੀ ਮਾਂ ਕਿੰਨੀ ਬਿਮਾਰ ਆ, ਮੈਂ ਇਹਦੀ ਮਾਂ ਦਾ ਮੈਨੂੰ ਠੇਕਾ ਲਿਆਗਾ, ਮੈਂ ਵੀ ਹੁਣ ਕਹਿ ਦੂੰ ਵੀ।
ਹੂੰ ਉਹ ਤਾਂ ਮਾਂ ਬਿਮਾਰ ਹੋ ਗਈ ਤੇ ਤੇਰਾ ਮਾਂ ਦਾ ਫਿਕਰ ਨਹੀਂ, ਜਿਹਨੇ ਜੰਮਿਆ ਪਾਲਿਆ ਹੈ ਉਹਦਾ ਫਿਕਰ ਨਹੀਂ ਹੈਗਾ ਵੀ ਉਹ ਕੱਲੀ ਆ ਘਰੇ ਜਾਂ ਉਹਨੂੰ ਕੀ ਲੋੜ ਹੈ ਘਰੇ ਕਿ ਨਹੀਂ।
ਹਾਂ, ਜੰਮਿਆ ਪਾਲਿਆ।
ਉਧਰ ਪਸ਼ੂ ਤੁਹਾਡੇ ਉਧਰ ਇੰਨੇ ਮਹਿੰਗੇ ਖੜੇ ਹੈਗੇ, ਉਹੀ ਗੱਲ।
ਉਹੀ ਤਾਂ ਗੱਲ ਹੈ ਭੈਣੇ, ਕੋਈ ਰਾਤ ਨੂੰ ਪਸ਼ੂ ਖੋਲ ਕੇ ਲੈ ਜੇ ਵੀ ਜਾਂ ਹੀ ਪੁੱਛ ਲੈਂਦੇ, ਮਾਂ ਤੂੰ ਕੱਲੀ ਪਈ ਐ ਜਾਂ ਤੂੰ ਤਾਈ ਨੂੰ ਪਾਇਆ ਕੋਲੇ।
ਉਹੀ ਤਾਂ ਗੱਲ ਹੈਗੀ।
ਹਾਂ।
ਤੇ ਫੋਨ ਕਰਕੇ ਵੀ ਨੀ ਤੈਨੂੰ ਤਾਂ ਭਾਈ ਦੱਸਣਾ ਜ਼ਰੂਰੀ ਸਮਝ। ਮੈਂ ਤਾਂ ਤੈਨੂੰ ਇਹੀ ਕਹਿੰਦੀ ਆ ਭੈਣੇ, ਜੇ ਕਬਜ਼ੇ 'ਚ ਕਰ ਲਏਂਗੀ ਤਾਂ ਸੌਖੀ ਰਹੇਗੀ ਤੇ ਨਹੀਂ ਤਾਂ ਦੁੱਖ ਹੀ ਭੋਗੇਂਗੀ।
ਨਾ ਨਾ।
ਅੱਜ ਤੋਂ ਅਗਲੀ ਉਹੀ ਗੱਲ ਬਿਨਾਂ ਦੱਸੇ ਰਹੇ ਵੀ ਉੱਥੇ ਹੈ, ਤੇ ਕੱਲ ਨੂੰ ਤੈਨੂੰ ਕਦੋਂ ਦੱਸ ਕੇ ਗਈ ਉਹ।
ਹਮ, ਉਹ ਕਹਿੰਦੇ ਹੁੰਦੇ ਨਾ ਕਿ ਜੇ ਕਿਹਾ ਕਿ ਸਿੱਧੀ ਉਂਗਲ ਨਾਲ ਨਿਕਲੇ ਉੱਥੇ ਟੇਢੀ ਕਰ ਲਈ, ਹੁਣ ਟੇਢੀ ਕਰਨੀ ਪਊ ਉਂਗਲ, ਫੇਰ ਹੀ ਲੋਟ ਆਉਣਗੇ।
ਵਧੀਆ ਸਮਝੀ, ਹੁਣ ਉਂਗਲ ਟੇਢੀ ਕਰ ਲਏਂਗੀ ਤਾਂ ਸੌਖੀ ਰਹੇਗੀ, ਜ਼ਿੰਦਗੀ ਸੌਖੀ ਕੱਟ ਜੂਗੀ, ਤੇ ਨਹੀਂ ਤਾਂ ਤੂੰ ਦੇਖ ਲੈ ਫਿਰ ਛਿੱਤਰ ਤੇ ਰੋਟੀ ਮਿਲੂਗੀ।
ਹਾਂ, ਛਿੱਤਰ ਤੇ ਹੀ ਮਿਲੂ। ਮੈਂ ਤਾਂ ਤੇਰੇ ਸਾਹਮਣੇ ਦੇਖ ਲੋਕਾਂ ਦੇ ਕੱਤਣੇ ਕੱਤ ਕੱਤ ਕੇ ਆਹ ਕੁਛ ਕਰਕੇ ਘਰ ਬਣਾ ਕੇ ਦਿੱਤਾ ਇਹਨੂੰ।
ਉਹੀ ਤਾਂ ਗੱਲ ਹੈਗੀ। ਚੱਲ ਭਾਈ ਲੈ ਚਾਹ ਪੀ ਕੇ ਮੈਂ ਵੀ ਜਾਨੀ ਆ।
ਹਾਂ, ਚਾਹ ਨਾ ਠਰ ਜੇ ਤੇਰੀ, ਚਾਹ ਚੱਕ ਲਾ।
ਉਹ ਹੁਣ ਵਗ ਗਿਆ ਉਧਰ ਨੂੰ ਕਿ ਮੈਨੂੰ ਚੜਾ ਕੇ ਆਊਗਾ।
ਕਹਿ ਦੇ ਨਹੀਂ ਤੇ ਤੂੰ ਰਹਿ ਪਾ ਅੱਜ ਦਾ ਦਿਨ।
ਨਹੀਂ, ਮੈਂ ਰਹਿਣਾ ਨਹੀਂ ਭੈਣੇ, ਮੇਰੇ ਵੀ ਘਰੇ ਕੰਮ ਆ, ਹੁਣ ਰਹੂੰਗੀ ਕਿਵੇਂ ਮੈਂ? ਮੈਂ ਤਾਂ ਉਹੀ ਇੱਥੇ ਨਾ ਆਈ ਸੀ ਨਾਲ ਦੇ ਪਿੰਡ, ਕੋਈ ਕੰਮ ਸੀਗਾ, ਕਿਸੇ ਦਾ ਰਿਸ਼ਤਾ ਕਰਾਉਂਦੇ ਸੀਗੇ, ਤਾਂ ਕਰਕੇ ਮੈਂ ਕਿਹਾ ਚੱਲ ਮੈਂ ਨਾਲ ਤੇਰੇ ਕੋਲ ਹੋ ਜਾਂਦੀ ਇੱਥੇ।
ਨਹੀਂ ਹੁਣ ਤਾਂ। ਅੱਛਾ, ਦੇਖ ਲੈ, ਰਾਤ ਨੂੰ ਗੱਲਾਂ ਬਾਤਾਂ ਕਰ ਲੈਂਦੀਆਂ ਦੋਨੇ ਭੈਣਾਂ।
ਕੋਈ ਨਹੀਂ, ਫੇਰ ਆਊਂ ਕਦੇ, ਜਦੋਂ ਬਹੂ ਆ ਗਈ ਤੂੰ ਆ ਜੀ।
ਚੰਗਾ। ਹਾਂ, ਮੈਂ ਆਉਂਗੀ ਹੁਣ, ਮੈਂ ਤਾਂ ਦੋ ਤਿੰਨ ਦਿਨ ਲਾ ਕੇ ਆਉਂਗੀ।
ਹਾਂ, ਆਹੋ ਲਾ ਆਈ ਦੋ ਚਾਰ।
ਹਾਂ, ਆਉਂਗੀ ਮੈਂ। ਚੱਲ ਮੈਂ ਕਹਿਨੀ ਆ, ਕਹਿਨੀ ਆ।
ਹਾਂ, ਮਾਰ ਬਾਜ ਨੂੰ, ਮੈਂ ਚਾਹ ਪੀ ਲਾਂ ਘੁੱਟ।
ਲਾਡੀ, ਲਾਡੀ,
ਹਾਂ ਮਾਂ।
ਬੇ ਲਾਡੀ, ਤੇਰੀ ਮਾਸੀ ਨੂੰ ਚੜਾ ਕੇ ਆ ਜਾ। ਤੇ ਆ ਤਾਂ ਮੈਂ ਆਪੇ ਹੀ ਕਰ ਲੈਂਦੀ ਕੰਮ ਜਿਹੜਾ ਰਹਿ ਗਿਆ ਸੀ।
ਉਹ ਚੱਲ ਕੋਈ ਨਾ ਮਾਂ, ਤੂੰ ਰੋਟੀ ਪਾਣੀ ਦਾ ਕਰ ਲਈ, ਠੀਕ ਹੈ? ਇਹ ਤਾਂ ਮੈਂ ਆਪੇ ਕਰ ਲੂੰਗਾ, ਪਸ਼ੂਆਂ ਦੀ ਤੈਨੂੰ ਆਉਣ ਦੀ ਕੋਈ ਲੋੜ ਨਹੀਂ ਹੈ। ਮਾਸੀ ਹੁਣ ਰਹਿੰਦੀ ਨਹੀਂ ਅੱਜ? ਰਹਿ ਪੈਂਦੀ ਮਾਸੀ।
ਨਹੀਂ ਰਹਿੰਦੀ, ਉਹ ਜਾਊਗੀ।
ਅੱਛਾ, ਚੱਲ ਕੋਈ ਨਹੀਂ ਫਿਰ, ਤੂੰ ਐਵੇਂ ਮਾਸੀ ਮਗਰ ਨਾ ਲੱਗਿਆ ਕਰ, ਤੂੰ ਐਵੇਂ ਬੋਲਣ ਲੱਗ ਗਈ, ਦਸ ਹਜ਼ਾਰ ਦਾ ਦੁੱਧ ਵੀ ਗਿਣਾਤਾ, ਤੈਨੂੰ ਪਤਾ ਤਾਂ ਹੈ।
ਹਾਂ,
ਹੁਣ ਦੱਸ ਕੀ ਮਨਿੰਦਰ ਬਗਾਨੀ ਹੈ? ਹੈ ਜਿਹੜਾ ਤੇਰੇ ਪੀਏ ਲਾਤੇ ਦਸ ਹਜ਼ਾਰ ਕਿ ਉਹ ਬਗਾਨੇ ਹੈ?
ਜਿਹੜੇ ਨੇ ਦੋ ਮਹੀਨਿਆਂ ਵਿੱਚ ਦੀ ਪੈਸੇ ਆਪਦੀ ਮਾਂ ਤੇ ਲਵਾ ਲਏ ਨਾ, ਉਹ ਬੰਦਾ ਕਾਮਯਾਬ ਨਹੀਂ ਹੁੰਦਾ।
ਚੱਲ ਕੋਈ ਨਹੀਂ, ਮੈਂ ਛੱਡਿਆ ਆਉਣਾਗਾ। ਹੈ ਆ ਬੰਨ ਲੈ ਇਹਨੂੰ ਮਾੜਾ ਜਿਹਾ ਇੱਥੇ।
ਹਾਂ, ਛੱਡਿਆ ਆ ਜਾ। ਮੈਂ ਬੰਨ ਦੂੰਗੀ, ਤੂੰ ਉਹਨੂੰ ਛੱਡਿਆ, ਉਹਦੀ ਬੱਸ ਨਾ ਟਪਾ ਦੀ।
ਉਹ ਨਾ ਫਿਰ ਫਿਰ ਤੂੰ ਮਾਸੀ ਕੋਲੇ ਗੱਲ ਕਰੇਂਗੀ ਵੀ ਪਸ਼ੂ ਵੀ ਮੈਂ ਬੰਨੇ ਆਗੇ ਖੋਲ ਕੇ। ਚੱਲ ਆ
ਮੈਂ ਦੇਖ ਲੈ, ਹੁਣ ਕੇਰਾਂ ਹੀ ਪਸ਼ੂ ਬੰਨਣ ਵਾਲਾ ਬਣਿਆ ਖੜਾ ਗਾ।
ਚੱਲ
ਇਹਨੂੰ ਛੱਡ ਦੇ, ਮੈਂ ਆਖੀ ਨਹੀਂ ਉਹਦਾ ਟਾਈਮ ਹੋਇਆ ਪਿਆ ਬੱਸ ਦਾ, ਤੂੰ ਉਹਨੂੰ ਚੜਾਇਆ, ਉਹ ਬਾਹਰ ਕੇ ਖੜੀ ਐ।
ਲਿਆ ਫਿਰ, ਕੋਈ ਨਹੀਂ, ਆ ਖੜਾ ਮੋਟਰਸਾਈਕਲ, ਮੈਂ ਜਾਣਾ।
ਚੱਲ ਆਉਣੀ ਐ ਮੈਂ ਇੱਧਰ ਦੀ।
ਮਨਿੰਦਰ ਪੁੱਤ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਐਵੇਂ ਤੇਰੀ ਸੱਸ ਗੁੱਸਾ ਕਰੂਗੀ, ਕਹਿ ਕੇ ਤਾਂ ਗਏ ਸੀ ਘੰਟੇ ਦੋ ਘੰਟਿਆਂ ਦਾ ਵੀ ਉੱਥੇ ਜਾ ਕੇ ਬਹਿ ਗਈ, ਤੇ ਤੂੰ ਅੱਜ ਵਗ ਜਾ, ਲਾਡੀ ਨੂੰ ਫੋਨ ਕਰ ਲੈ।
ਹਾਂਜੀ ਮੰਮੀ। ਮੰਮੀ ਤੂੰ ਤਾਂ ਰਾਤ ਇੰਨੀ ਬਿਮਾਰ ਹੋ ਕੇ ਹਟੀ ਹੈ, ਨਾਲੇ ਉਹਨਾਂ ਨੇ ਮੈਨੂੰ ਆਪ ਹੀ ਕਿਹਾ ਵੀ ਤੂੰ ਰਹਿ ਪਾ, ਕੁਛ ਨਹੀਂ ਹੁੰਦਾ, ਜਦੋਂ ਮੰਮੀ ਠੀਕ ਹੋ ਗਈ ਤੂੰ ਉਦੋਂ ਆ ਜੀ।
ਇਹ ਤਾਂ ਗੱਲ ਮੈਂ ਪੁੱਤ ਤੇਰੀ ਸਮਝਦੀ ਆ, ਉਹ ਕੀ ਕਹੂਗੀ ਵੀ ਆਪ ਮਾਹਰੇ ਹੋਏ ਪਏ ਹੋ, ਮੈਨੂੰ ਕਿਹੜਾ ਪੁੱਛਿਆ ਸੀ।
ਮੰਮੀ ਹੁਣ ਕੀ ਕਰੀਏ, ਤੈਨੂੰ ਵੀ ਇਕੱਲੀ ਨਹੀਂ ਛੱਡ ਸਕਦੀ, ਤੈਨੂੰ ਪਤਾ ਮੰਨਾ ਹਜੇ ਛੋਟਾ ਹੈ, ਉਹ ਵਿਚਾਰਾ ਕੀ ਕਰੂਗਾ, ਤੈਨੂੰ ਕਿੱਧਰ ਲੈ ਕੇ ਭੱਜੂਗਾ। ਚੱਲ ਹਜੇ ਮੈਂ ਇੱਥੇ ਆਈ ਹਾਂ, ਤੈਨੂੰ ਚਾਚੇ ਨੇ ਚਾਹ ਪਾਣੀ ਬਣਾ ਕੇ ਤਾਂ ਦੇ ਦੂੰਗੀ ਹੈ, ਉਹਨੂੰ ਰੋਟੀ ਬਣਾ ਕੇ ਦੇ ਦੂੰਗੀ। ਹੁਣ ਰਾਤ ਦੇਖ ਲੈ ਜਮੀ ਸਾਹ ਉਹਨੂੰ ਹਟ ਗਿਆ ਸੀਗਾ ਤੈਨੂੰ।
ਪੁੱਤ ਇਹ ਤਾਂ ਗੱਲ ਠੀਕ ਹੈ ਤੇਰੀ, ਸਾਹ ਤਾਂ ਹੁਣ ਮੈਂ ਤਾਂ ਢਿੱਲੀ ਮੱਠੀ ਰਹੂੰਗੀ, ਫਿਰ ਹੁਣ ਮੈਂ ਤੈਨੂੰ ਇੱਥੇ ਥੋੜਾ ਬਿਠਾਈ ਰੱਖੂੰ ਆਪਦੇ ਕੋਲੇ।
ਕੋਈ ਗੱਲ ਨੀ ਮਾਂ, ਫਿਰ ਜੇ ਤੂੰ ਬਿਮਾਰ ਆ ਤੇ ਇੰਨਾ ਕੁ ਹੱਕ ਤਾਂ ਮੇਰਾ ਹੈਗਾ ਕਿ ਮੈਂ ਆ ਕੇ ਤੇਰੀ ਚਾਰ ਦਿਨ ਸੇਵਾ ਕਰ ਲਾਂ ਹੈ।
ਹਾਂ।
ਧੀਆਂ ਹੀ ਕਰਦੀਆਂ ਹੁੰਦੀਆਂ, ਹੋਰ ਦੱਸ ਕਿਹਨੇ ਕਰਨਾ ਤੇਰਾ। ਉੱਥੇ ਤਾਂ ਚੱਲ ਸਰੀ ਜਾਂਦਾ, ਤੈਨੂੰ ਮੰਮੀ ਦਾ ਤਾਂ ਪਤਾ ਹੀ, ਮੰਮੀ ਤਾਂ ਜਮਾਂ ਠੀਕ ਹੈ, ਕੰਮ ਮਾੜਾ ਮੋਟਾ ਕਰ ਲੈਂਦੇ ਆ।
ਨਹੀਂ ਪੁੱਤ, ਸੱਸਾਂ ਭਾਵੇਂ ਇਹ ਜਮਾ ਠੀਕ ਹੋਣ, ਫਿਰ ਵੀ ਐਂ ਕਹਿ ਦਿੰਦੀਆਂ ਵੀ ਪਤਾ ਨੀ ਬਹਾਨੇ ਨਾਲ ਰਹਿ ਪਈ ਘਰੇ ਆਪਦੀ ਮਾਂ ਕੋਲੇ।
ਫਿਰ ਹੋਰ ਕੀ ਕਰਾਂ ਮਾਂ, ਸੁਣ ਲੂੰਗੀ ਮੈਂ ਚਾਰ ਗੱਲਾਂ ਮੰਮੀ ਦੀਆਂ, ਕੁਛ ਨਹੀਂ ਹੁੰਦਾ। ਮੈਨੂੰ ਪਤਾ ਮੰਮੀ ਉੱਤੋਂ ਉੱਤੋਂ ਲੜੂਗੀ, ਦਿਲ 'ਚ ਤਾਂ ਉਹਦੇ ਕੁਛ ਵੀ ਨਹੀਂ ਹੈਗਾ। ਹੁਣ ਉਹ ਵੀ ਤਾਂ ਸਮਝ ਲੂਗੀ, ਮੈਂ ਕਿਹੜਾ ਜਾਣ ਕੇ ਰਹੀ ਹਾਂ। ਲਾਡੀ ਨੂੰ ਸਾਰੀ ਗੱਲ ਤਾਂ ਪਤਾ ਹੀ ਹੈ, ਰਾਤ ਆਪਣੇ ਨਾਲ ਹਸਪੀਟਲ 'ਚ ਤੁਰਿਆ ਹੀ ਫਿਰਿਆ। ਰਾਤ ਦੇਖ ਲੈ ਤੇਰੀ ਕਿਹੋ ਜਿਹੀ ਹਾਲਤ ਸੀ, ਮੈਂ ਤਾਂ ਸੱਚੀ ਡਰ ਗਈ ਸੀ ਮੰਮੀ। ਤੈਨੂੰ ਪਤਾ ਮਾਂ, ਤੇਰੇ ਬਿਨਾਂ ਮੇਰਾ ਕੌਣ ਆ ਇੱਥੇ ਪੇਕਿਆਂ 'ਚ।
ਚੱਲ ਕੋਈ ਨਾ ਪੁੱਤ, ਤੂੰ ਐ ਡਰਿਆ ਨਾ ਕਰ, ਕੋਈ ਗੱਲ ਨੀ, ਮੈਨੂੰ ਕੁਛ ਨਹੀਂ ਹੁੰਦਾ, ਐਵੇਂ ਟੈਨਸ਼ਨ ਨਾ ਲਿਆ ਕਰ ਤੂੰ ਮੇਰੀ।
ਮਾਂ ਟੈਨਸ਼ਨ ਕਿਉਂ ਨਾ ਲਵਾਂ, ਤੂੰ ਜਮਾਂ ਨਹੀਂ ਆਪਦਾ ਧਿਆਨ ਰੱਖਦੀ, ਨਾ ਕੋਈ ਖਾਣ ਪੀਣ ਦਾ ਤੈਨੂੰ ਧਿਆਨ ਹੈਗਾ ਹੈ, ਸਾਰਾ ਦਿਨ ਬਸ ਆਈਂ ਤੁਰੀ ਫਿਰਦੀ ਆ ਕਮਲਿਆਂ ਵਾਂਗੂ ਬਸ।
ਹਾਂ। ਪੁੱਤ ਕਰਾਂ ਕੀ, ਜਿਹੋ ਜਿਹਾ ਹੁਣ ਘਰੇ ਹੈਗਾ ਖਾਣੇ ਪੀਣੇ ਤਾਂ ਹੈਗੇ ਹੀ ਆ, ਤੇ ਬਿਮਾਰੀਆਂ ਸਮਾਰੀਆਂ ਦਾ ਕਿਆ ਪਤਾ ਹੈ ਕਦੋਂ ਆ ਜੇ। ਹਾਂ।
ਹਜੇ ਮੰਨਾ ਵੀ ਨਿਆਣਾ ਨਹੀਂ ਤਾਂ ਇਹਨੂੰ ਵਿਆਹ ਕੇ ਵਧੀਆ ਹੈ ਨੂੰਹ ਆ ਜਾਂਦੀ ਘਰੇ, ਕੰਮ ਕਾਰ ਆਪੇ ਕਰੀ ਜਾਂਦੀ। ਹੁਣ ਹਜੇ ਇਹ ਵੀ ਛੋਟਾ, ਹਜੇ ਪੜਦਾ, ਇਹਨੂੰ ਕੀ ਕਹੀਏ ਹਜੇ।
ਕੋਈ ਨਾ ਪੁੱਤ, ਚੱਲ ਕੋਈ ਨਾ, ਦੋ ਸਾਲਾਂ ਨੂੰ ਹੋਇਆ ਗੱਭਰੂ, ਉਦੋਂ ਵਿਆਹ ਲਾਂਗੇ। ਹੈਂ।
ਬਸ ਤਾਂ ਹੀ ਕਹਿੰਦੀ ਦੋ ਸਾਲ ਹੀ ਤੇਰਾ ਟਾਈਮ ਤਾਂ ਕਢਾ ਸਕਦੀ ਆ ਮੈਂ, ਮੁੜ ਕੇ ਤੇਰੀ ਨੂੰਹ ਆ ਜੂਗੀ, ਮੁੜ ਕੇ ਮੈਂ ਆਏ ਨਹੀਂ ਕਰਦੀ ਬਸ।
ਹੂੰ। ਮੈਂ ਕਹਿੰਦੀ ਸੀ ਪੁੱਤ, ਹੁਣ ਅੱਜ ਤਾਂ ਮੈਂ ਠੀਕ ਐ, ਹੈਂ, ਕੋਈ ਗੱਲ ਨੀ, ਤੈਨੂੰ ਦੋ ਚਾਰ ਦਿਨ ਹਫ਼ਤੇ ਪਿੱਛੋਂ ਮੈਂ ਮੰਨੇ ਨੂੰ ਭੇਜ ਦੂੰਗੀ ਤੇਰੀ ਸੱਸ ਨੂੰ ਕਹਿ ਕੇ, ਫਿਰ ਤੂੰ ਲਾ ਜੀ ਦੋ ਦਿਨ ਮੇਰੇ ਕੋਲੇ।
ਮਾਂ ਬਿਮਾਰ ਤਾਂ ਤੂੰ ਹੋਣਾ ਹੈ, ਲੋੜ ਤਾਂ ਤੈਨੂੰ ਹੋਣਾ ਦੋ ਦਿਨ ਬਾਅਦ ਚ ਮੈਂ ਇੱਥੇ ਆ ਕੇ ਕੀ ਕਰੂੰਗੀ। ਕੋਈ ਗੱਲ ਨਹੀਂ, ਮੇਰੀ ਗੱਲ ਸੁਣ, ਜਦੋਂ ਮੈਨੂੰ ਲਾਡੀ ਨੇ ਕਹਿਤਾ, ਲਾਡੀ ਆਪੇ ਗੱਲ ਮੰਮੀ ਨਾਲ ਜਾ ਕੇ ਕਰੂਗਾ ਹੈ, ਉਹ ਦੱਸੂਗਾ ਤਾਂ ਸਹੀ ਮੈਨੂੰ ਹੈ, ਜਿਵੇਂ ਉਹ ਕਹੂਗਾ ਫਿਰ ਮੈਂ ਉਵੇਂ ਕਰ ਲੂੰ। ਜੇ ਤਾਂ ਉਹਨੇ ਮੈਨੂੰ ਕਹਿਤਾ ਭਈ ਆ ਜਾ ਤਾਂ ਮੈਂ ਜਾ ਵੜੂੰਗੀ, ਜੇ ਉਹਨੇ ਕਹਿਤਾ ਵੀ ਦੋ ਦਿਨ ਲਾ ਲਾ ਤੇ ਮੈਂ ਦੋ ਦਿਨ ਲਾ ਕੇ ਵਗ ਜੂੰਗੀ। ਐਂ ਤਾਂ ਕੁਛ ਨਹੀਂ ਹੁੰਦਾ ਮਾਂ, ਹੁਣ ਸਾਰੀ ਸਾਰੀ ਗੱਲ ਜਾ ਕੇ ਉਹ ਕਰ ਲੂਗਾ।
ਚੱਲ ਕਰ ਤਾਂ ਲਊਗਾ, ਫਿਰ ਮੈਂ ਤੈਨੂੰ ਐਂ ਕਹਿੰਦੀ ਆ, ਚੱਲ ਤੂੰ ਲਾਡੀ ਨੂੰ ਤਾਂ ਫੋਨ ਕਰਕੇ ਪੁੱਛ ਲੈਂਦੀ ਵੀ ਮੰਮੀ ਬੋਲੀ ਤਾਂ ਨੀ ਕੁਛ।
ਹਾਂ ਕੋਈ ਗੱਲ ਨਹੀਂ ਮੰਮੀ, ਮੈਂ ਕਰ ਲੂੰਗੀ ਫੋਨ।
ਹੈਂ।
ਮੈਨੂੰ ਆਏ ਸੀਗਾ ਵੀ ਹਜੇ ਜਾ ਕੇ ਖੜਾ ਕੋਈ ਚਾਹ ਪਾਣੀ ਪੀ ਜਾਂਦਾ ਹੋਊਗਾ, ਜੇ ਮੈਂ ਹੁਣੀ ਫੋਨ ਲਾ ਲਿਆ ਕਿਤੇ ਮਾਂ ਐ ਨਾ ਸੋਚੀ ਵੀ ਹਜੇ ਜਾ ਕੇ ਆ ਕੇ ਖੜਾ ਨਹੀਂ ਫੋਨ ਲਾ ਲਿਆ।
ਠਹਿਰ ਕੇ ਲਾ ਲਈ, ਹਜੇ ਤਾਂ ਨਾ ਲਾ, ਤੂੰ ਠਹਿਰ ਕੇ ਲਾ ਲਈ।
ਹਾਂ ਬਾਕੀ ਮੈਨੂੰ ਪਤਾ ਉਹ ਆਪ ਹੀ ਫੋਨ ਕਰ ਲੈਣਗੇ ਜਦੋਂ ਫ੍ਰੀ ਹੋਏ ਨਾ, ਉਹ ਮੈਨੂੰ ਆਪ ਫੋਨ ਕਰਨਗੇ ਤੇ ਮੈਂ ਉਦੋਂ ਪੁੱਛ ਲੂੰਗੀ ਉਹਨਾਂ ਨੂੰ।
ਹਾਂ। ਚੱਲ ਠੀਕ ਹੈ ਪੁੱਤ, ਐ ਮੈਂ ਨੀ ਚਾਹੁੰਦੀ ਵੀ ਮੇਰੀ ਧੀ ਦੇ ਮੇਰੇ ਕਰਕੇ ਕਲੇਸ਼ ਹੋਵੇ ਘਰੇ, ਮੈਂ ਤਾਂ ਕਹਿੰਦੀ ਹਾਂ ਸੁਖੀ ਵਸੇ ਮੇਰੀ ਧੀ, ਮੈਂ ਚਾਹੇ ਇੱਥੇ ਔਖੀ ਹੋ ਜਾ।
ਹੈਂ। ਮਾਂ ਤੂੰ ਤਾਂ ਕਹਿਣੀ ਆ ਵੀ ਮੈਂ ਔਖੀ ਹੋ ਜਾ, ਪਰ ਜਦੋਂ ਤੂੰ ਔਖੀ ਹੋਣੀ ਆ ਮੈਨੂੰ ਪਤਾ ਨਾ ਮੇਰੇ ਮੇਰੇ ਦਿਲ ਤੇ ਕੀ ਬੀਤਦੀ ਆ।
ਹਾਂ।
ਮੈਨੂੰ ਮੈਂ ਰਹਿਨੀ ਉਧਰ ਆ, ਪਰ ਖਿਆਲ ਮੇਰਾ ਸਾਰਾ ਦਿਨ ਇੱਧਰ ਹੀ ਰਹਿੰਦਾ ਵੀ ਮੇਰੀ ਮਾਂ ਕਿਵੇਂ ਹੋਊਗੀ, ਹੁਣ ਠੀਕ ਹੋਊਗੀ, ਕੀ ਕਰਦੀ ਹੋਊਗੀ।
ਇਹ ਤਾਂ ਪੁੱਤ ਮੈਨੂੰ ਪਤਾ ਹੈ, ਜਿਹੜੀ ਮਾਵਾਂ ਧੀਆਂ ਦੀ ਸਾਂਝ ਹੁੰਦੀ ਹੈ ਨਾ, ਉਹ ਵੱਖਰੀ ਹੁੰਦੀ ਹੈ। ਹੈਂ, ਚੌਵੀ ਘੰਟੇ ਮਾਂ ਦਿਲੋਂ ਨੀ ਨਿਕਲਦੀ ਧੀ ਦਿਓ।
ਤੇ ਧੀ ਮਾਂ ਵੀ ਨੀ ਕੱਢਦੀ ਧੀ ਨੂੰ ਦਿਲੋਂ ਹੈ। ਤੇ ਫਿਰ ਹੁਣ ਕਰਾਂ ਵੀ, ਮੇਰਾ ਵੀ ਨੀ ਜੀ ਕਰਦਾ ਤੈਨੂੰ ਤੋਰਨ ਵਾਸਤੇ, ਪਰ ਇੱਕ ਮਜਬੂਰ ਹੈ।
ਬਸ
ਕਹਿੰਦੇ ਹੁੰਦੇ ਧੀਆਂ ਨੇ ਤਾਂ ਆਪਦੇ ਘਰ ਹੀ ਰਹਿਣਾ ਹੁੰਦਾ। ਹਾਂ।
ਮੰਮੀ, ਪੇਕਿਆਂ ਦਾ ਮੋਹ ਤਾਂ ਸਾਨੂੰ ਤਾਂ ਰਹਿੰਦਾ ਹੀ ਆ, ਸਾਡਾ ਤਾਂ ਦਿਲ ਲੋਚਦਾ ਹੀ ਵੀ ਅਸੀਂ ਇੱਥੇ ਆ ਗਏ ਹਨਾ। ਤੇ ਫਿਰ ਕੀ ਜੇ ਚਾਰ ਦਿਨ ਤੇਰੇ ਕੋਲ ਆ ਜਾ, ਅੱਗੇ ਵੀ ਤਾਂ ਅਠਾਰਾਂ ਉੱਨੀ ਸਾਲ ਇੱਥੇ ਹੀ ਰਹੀ ਆ ਮੈਂ।
ਪੁੱਤ ਕਹਿੰਦੇ ਹੁੰਦੇ ਨਾ, ਧੀ ਚਾਹੇ ਬੁੜੀ ਹੋ ਜੇ, ਪੇਕਿਆਂ ਦਾ ਚਾਅ ਉਹਨੂੰ ਤਾਂ ਵੀ ਰਹਿੰਦਾ ਹੈ। ਸਾਰੀ ਉਮਰ ਵੀ ਮੈਂ ਮੇਰੇ ਪੇਕੇ ਜਾਵਾਂ, ਭਾਈ ਭਰਜਾਈ ਨੂੰ ਮਿਲਾਂ। ਮਾਂ ਪਿਓ ਕਹਿੰਦੇ ਹੁੰਦੇ ਚੱਲ ਸਦਾ ਤਾਂ ਨਹੀਂ ਰਹਿੰਦੇ ਹੈਂ, ਜੱਗ ਜੀਵਨ ਭ- ਭਾਈ ਭਰਜਾਈ, ਪਰ ਬਾਹਰ ਤਾਂ ਖੁੱਲਦਾ ਪੇਕਿਆਂ ਦਾ ਹੁੰਦਾ ਹੀ ਹੈ।
ਸਹੀ ਗੱਲ ਆ ਮਾਂ, ਬਸ ਮੈਨੂੰ ਵੀ ਆ ਦੋ ਤਿੰਨ ਸਾਲ ਹੀ ਆ ਬਸ।
ਹਾਂ।
ਚੱਲ ਮੈਨੂੰ ਆਇਆ ਵੀ ਉਦੋਂ ਬਾਅਦ ਚੱਲ ਆਪਾਂ ਮੰਨੇ ਨੂੰ ਵਿਆਹ ਲਾਂਗੇ ਹਨਾ। ਬਸ ਐਂ ਵੀ ਚੱਲ ਮੇਰੀ ਫਿਕਰ ਘਟ ਜੂਗੀ, ਮੁੜ ਕੇ ਆਪੇ ਤੈਨੂੰ ਸਾਂਭੀ ਜਾਊਗੀ ਹਨਾ।
ਹਾਂ।
ਹੁਣ ਮੈਨੂੰ ਐਂ ਲੱਗਦਾ ਰਹਿੰਦਾ ਵੀ ਹਜੇ ਮੰਨਾ ਨਿਆਣਾ, ਉਹਨੂੰ ਵੀ ਇੰਨਾ ਨਹੀਂ ਪਤਾ ਲੱਗਦਾ ਹੈ, ਤੇ ਤੂੰ ਵੀ ਬਿਮਾਰ ਰਹਿੰਦੀ ਆ।
ਚੱਲ ਕੋਈ ਨਾ ਪੁੱਤ, ਜਿਹੜਾ ਕੋਈ ਕਰਮਾਂ 'ਚ ਮੇਰੇ ਦੁੱਖ ਤਕਲੀਫ ਹੈ ਤਾਂ ਹੈਗਾ ਹੀ ਹੈ। ਜੇ ਮੇਰੀ ਵਧੀ ਹੈ ਤਾਂ ਘਟਾਉਣ ਵਾਲਾ ਕੋਈ ਨਹੀਂ ਪੁੱਤ। ਹੈ।
ਮਾਂ, ਤੂੰ ਐਂ ਨਾ ਬੋਲਿਆ ਕਰ, ਐਂ ਕਾਹਤੋਂ ਬੋਲ, ਤੈਨੂੰ ਤਾਂ ਕੁਛ ਵੀ ਨਾ ਹੋਏ, ਮੈਂ ਤਾਂ ਕਹਿੰਦੀ ਮੇਰੀ ਉਮਰ ਵੀ ਤੈਨੂੰ ਲੱਗ ਜੇ ਮਾਂ।
ਚੱਲ। ਹਾਏ ਹਾਏ ਚੰਦਰੀਏ, ਐਡੀ ਵੱਡੀ ਗੱਲ ਕਿਉਂ ਕਹਿੰਦੀ ਹੈ? ਨਾ ਪੁੱਤ, ਇਹ ਸ਼ਬਦ ਕਦੇ ਨਾ ਕਹੀ, ਠੀਕ ਹੈ? ਮੇਰੀ ਉਮਰ ਹੀ ਤੈਨੂੰ ਲੱਗੇ ਪੁੱਤ।
ਜੱਗੀ ਦੀਂਦਾ ਤਾਂ ਹੈ ਨਹੀਂ ਕਿਤੇ।
ਖਾ ਲਓ ਖਾ ਲਓ, ਬਸ ਧਾਰ ਦਾ ਟਾਈਮ ਹੋਣ ਵਾਲੀ ਹੈ।
ਹਾਂ ਖੜਾ ਵੇ ਜੱਗੀ,
ਹਾਂਜੀ ਆਂਟੀ।
ਮੈਂ ਨਾ ਆਹ ਘਿਓ ਕਰਿਆ ਸੀਗਾ, ਸਾਡੇ ਫਿਰ ਕਈ ਪੰਜ ਛੇ ਕਿੱਲੋ ਪਿਆ, ਤੇ ਮੈਂ ਆਖਿਆ ਜੇ ਦੋ ਕਿੱਲੋ ਘਿਓ ਕੋਈ ਘਰ ਦਾ ਤੇਰੇ ਕੋਲ ਲੈਣ ਆਇਆ ਤਾਂ ਵੇਚ ਦੀ।
ਠੀਕ ਹੈ। ਕੋਈ ਨਹੀਂ ਜੀ, ਤੋਲ ਲੈਣਾ ਮੈਂ। ਹਾਂਜੀ, ਫੜਾ ਜਾਓ।
ਹਾਂ ਤੋਲ ਲੋ, ਤੇ ਤੋਲ ਕੇ ਫਿਰ ਇਹਦੇ ਨਾਲ ਕੀ ਰੇਟ ਰੱਖੇਗਾ ਪਹਿਲਾਂ ਐਂ ਦੱਸ।
ਗਿਆਰਾਂ ਸੌ ਰੁਪਏ ਚੱਲਦਾ ਜੀ ਘਰ ਦਾ ਜੀ।
ਗਿਆਰਾਂ ਤਾਂ ਕਿਉਂ ਚੱਲਦਾ, ਪੰਦਰਾਂ ਸੌ ਰੁਪਏ ਚੱਲੀ ਜਾਂਦਾ ਘਰ ਦਾ ਘਿਓ।
ਚੱਲ ਤੁਸੀਂ ਐਂ ਕਰੋ, ਰੱਖ ਲਓ ਜੀ, ਜੇ ਪੰਦਰਾਂ ਸੌ ਲੈ ਕੇ ਪੰਦਰਾਂ ਸੌ ਦੇ ਦੂੰਗਾ, ਤੇ ਜੇ ਊਂ ਤਾਂ ਗਿਆਰਾਂ ਸੌ ਚੱਲਦਾ ਜੀ। ਹਾਂਜੀ, ਜਿਹੜਾ ਇੱਕ ਦੋ ਘਰ ਪਹਿਲਾਂ ਹੋਰ ਵੀ ਦੇ ਕੇ, ਉਹ ਸਰ ਸਰਜੀਤ ਨੂੰ ਜਾਣਦੇ ਹੋ ਤੁਸੀਂ?
ਹੂੰ। ਹਾਂ
ਉਹ ਘਰ ਦਾ ਘਿਓ ਜ਼ਿਆਦਾ ਉਹ ਕਰਦੇ ਕਿਉਂਕਿ ਉਹਨਾਂ ਦੇ ਵੀ ਕਹਿੰਦੇ ਪਸ਼ੂ ਵਾਹਵਾ ਗੇ, ਉਹ ਦੁੱਧ ਤਾਂ ਪਾਉਂਦੇ ਨਹੀਂ, ਉਹ ਘਿਓ ਹੀ ਉਹ ਕਰ ਲੈਂਦੀ ਹੈ।
ਹਾਂ, ਅਸੀਂ ਵੀ ਦੁੱਧ ਤਾਂ ਚੱਲ ਜਿਹੜਾ ਪਾਉਣੇ ਪਾਉਣੇ, ਤੇ ਇਹ ਜਵਾਕ ਜਾਂ ਪੀਂਦਾ ਨੀ, ਫਿਰ ਉਹੀ ਮੈਂ ਰੱਖ ਰੁੱਖ ਦਿੰਨੀ ਆਂ, ਇਕੱਠਾ ਕਰਕੇ ਵੀ ਰਿੜਕ ਲੈਨੀ।
ਠੀਕ ਹੈ ਜੀ।
ਹਾਂ
ਮੈਂ ਰੱਖ ਲੈਣਾ ਗਾ, ਜੇ ਕੋਈ ਪੰਦਰਾਂ ਸੌ ਕਹਿ ਦੂੰ ਮੈਂ ਤਾਂ ਹੈਂ।
ਹਾਂ, ਲੈ ਰੱਖ ਲਾ। ਤੇ ਨਾਲੇ ਹਿਸਾਬ ਕਿਤਾਬ ਕਰਤਾ?
ਹਾਂ ਤੇ ਹਾਂ, ਹਿਸਾਬ ਕਿਤਾਬ ਤਾਂ ਉਹ ਕਰਤਾ ਸੀ, ਮੁੰਡਾ ਲੈ ਗਿਆ ਸੀ ਪੈਸੇ ਦਸ ਹਜ਼ਾਰ ਰੁਪਏ ਮੈਥੋਂ।
ਉਹਨੂੰ ਕਹਿ ਦੇਤਾ ਤੂੰ ਦਸ ਹਜ਼ਾਰ ਰੁਪਏ? ਤੈਨੂੰ ਮੈਂ ਕਹਿ ਕੇ ਗਈ ਸੀ ਭਾਈ ਦੁੱਧ ਮੈਂ ਪਾਉਣੀ ਆ, ਦਸ ਹਜ਼ਾਰ ਰੁਪਏ ਮੈਨੂੰ ਦੇਈ, ਤਾਂ ਹੀ ਤਾਂ ਇਕੱਠੇ ਕਰੀ ਗਈ ਆ।
ਉਹ ਤਾਂ ਕਹਿੰਦਾ ਵਾ ਮੇਰੀ ਮੰਮੀ ਨੂੰ ਲੋੜ ਆ, ਕਹਿੰਦਾ ਵੀ ਛੇਤੀ ਦੇ ਦੇ। ਹਾਂਜੀ।
ਮੈਨੂੰ ਤਾਂ ਕੋਈ ਲੋੜ ਨਹੀਂ ਸੀ ਨਾ, ਮੈਨੂੰ ਉਹਨੇ ਘਰੇ ਪੈਸੇ ਫੜਾਏ ਆ ਲਿਜਾ ਕੇ।
ਇਹ ਤਾਂ ਫਿਰ ਗੱਲ ਹੀ ਬਹੁਤ ਗਲਤ ਕਰਤੀ ਉਹਨੇ ਹੈ।
ਤੇ ਫਿਰ ਤੂੰ ਪੈਸੇ ਦੇਣੇ ਨਹੀਂ ਸੀ ਭਾਈ, ਜੇ ਦੁੱਧ ਮੈਂ ਪਾ ਕੇ ਜਾਨੀ ਆ, ਮੈਂ ਪਸ਼ੂ ਸਾਂਭਦੀ ਆ ਉੱਥੇ, ਤੂੰ ਮੈਨੂੰ ਪੁੱਛਣਾ ਸੀ ਮਾੜਾ ਜਿਹਾ।
ਉਹ ਮੈਂ ਤਾਂ ਉਧਰੋਂ ਆਉਂਦਾ ਸੀਗਾ ਸ਼ਹਿਰੋਂ ਹਜੇ ਪਾ ਕੇ, ਉਹ ਕਹਿੰਦਾ ਮੇਰੀ ਮੰਮੀ ਨੂੰ ਜ਼ਰੂਰਤ ਹੈ, ਕਹਿੰਦਾ ਤੇ ਛੇਤੀ ਦਿਓ ਕਹਿੰਦਾ। ਮੈਂ
ਐਵੇਂ ਜ਼ਰੂਰਤ ਆ, ਮੈਂ ਤਾਂ ਤੈਨੂੰ ਆਪ ਆ ਕੇ ਕਹਿ ਕੇ ਜਾਣੀ ਹੁੰਨੀ ਹੈਗੀ, ਤੂੰ ਚੱਕ ਕੇ ਉਹਨੂੰ ਦਸ ਹਜ਼ਾਰ ਫੜਾਤਾ। ਮੈਂ ਨਾਲ ਤਾਂ ਫੀਡ ਵਾਲਿਆਂ ਨੂੰ ਪੈਸੇ ਦੇਣੇ ਸੀ, ਨਾਲੇ ਮੈਂ ਹੋਰ ਦੇਣੇ ਸੀ ਕਿਤੇ।
ਇਹ ਤਾਂ ਗੱਲ ਹੀ ਗਲਤ ਹੋ ਗਈ। ਚੱਲ ਉਦੋਂ ਬਾਅਦ ਮੈਂ ਨਾ ਉਹ ਕਰੂੰਗਾ, ਜੇ ਐਤਕੀ ਉਹ ਕਰ ਦਿੰਦਾ ਫਿਰ।
ਤੇ ਫਿਰ ਹੁਣ ਜਾਂ ਦੋ ਗੱਟੇ ਫੀਡ ਦੇ ਲਿਆ ਕੇ ਦੇ ਸਾਨੂੰ।
ਚੱਲ ਕੋਈ ਨਹੀਂ, ਫੀਡ ਤਾਂ ਮੈਂ ਉਹ ਕਰ ਦੂੰਗਾ, ਤੜਕੇ ਛੱਡ ਆਊਂਗਾ ਹੈਂ।
ਤੂੰ ਭਾਈ ਆਹ ਕੰਮ ਤਾਂ ਮਾੜਾ ਕਰਿਆ ਨਾ ਜਿਹੜੇ ਉਹਨੂੰ ਪੈਸੇ ਫੜਾ ਤੇ।
ਕਿਉਂ ਤੁਹਾਡਾ ਮੁੰਡਾ ਕਹਿਣੇ ਚ ਆਇਆ, ਮੈਂ ਤਾਂ ਚੰਗਾ ਭਲਾ, ਮੈਂ ਚੱਲ ਵਧੀਆ ਹੋਇਆ, ਚੱਲ ਪਰਿਵਾਰ ਆ ਤੁਹਾਡਾ, ਮੈਂ ਤਾਂ ਫੜਾ ਤੇ।
ਕਿ ਕਿੱਡਾ ਕਹਿਣੇ ਚ ਹੈ, ਜੇ ਕਹਿਣੇ ਚ ਹੈ ਫਿਰ ਉਹਨੂੰ ਪੈਸੇ ਦੇ ਕੇ ਐ ਤਾਂ ਨਹੀਂ ਹੈਗਾ ਬਿਨ ਕਹਿਣੇ ਚ ਕਰ ਲਗੇ। ਜਵਾਕ ਪੈਸੇ ਦੇ ਕੇ ਹੀ ਵਿਗੜਦਾ ਹੁੰਦਾ ਜਦੋਂ ਉਹਦੇ ਹੱਥ 'ਚ ਖੁੱਲੇ ਪੈਸੇ ਦੇ ਦੇ।
ਚਲੋ ਜੀ, ਮੇਰੇ ਤੋਂ ਗਲਤੀ ਹੋ ਗਈ ਆਂਟੀ ਜੀ, ਹੈ ਜੇ ਬਾਅਦ ਨਹੀਂ ਮੈਂ ਉਹ ਕਰਦਾ ਹੈ।
ਹਾਂ, ਹੁਣ ਗਾਹਾਂ ਵਾਸਤੇ ਧਿਆਨ ਰੱਖੀ ਇਸ ਗੱਲ ਦਾ।
ਨਾ ਨਾ ਨਾ, ਕੋਈ ਨਹੀਂ ਜੀ।
ਅਸਲ ਵਿੱਚ ਤਾਂ ਮੇਰਾ ਮਨ ਤਾਂ ਐ ਕਰਦਾ ਵੀ ਦਸ ਹਜ਼ਾਰ ਤਾਂ ਇੱਥੋਂ ਅੜ ਕੇ ਲੈ ਕੇ ਜਾਵਾਂ, ਪਰ ਫੇਰ ਵੀ ਚੱਲ ਕਾਹਨੂੰ ਘਰਾਂ ਦਾ ਮੁੰਡਾ ਤੂੰ।
ਚੱਲ ਕੋਈ ਨਹੀਂ ਜੀ, ਤੁਹਾਨੂੰ ਜੇ ਪੈਸਿਆਂ ਦੀ ਲੋੜ ਹੈ ਨਾ, ਪੰਜ ਸੱਤ ਦਿਨਾਂ ਨੂੰ ਮੈਂ ਹਿਸਾਬ ਕਰ ਦਾਂਗਾ, ਉੱਥੋਂ ਬਠਿੰਡੋਂ ਆ ਜਾਣਗੇ, ਇੱਕ ਤਰੀਕ ਹੋਈ ਪਈ ਹੈ ਸਾਰੇ, ਤੁਸੀਂ ਊਂ ਲੈ ਜਾਓ। ਚੱਲ ਆਪਾਂ ਗਾਹਾਂ ਹਿਸਾਬ ਤਾਂ ਕਰ ਹੀ ਲੈਂਦੇ, ਦੁੱਧ ਤਾਂ ਪਾਈ ਜਾਂਦੇ ਤੁਸੀਂ।
ਚੱਲ ਕੋਈ ਨੀ, ਸਾਨੂੰ ਤਾਂ ਫੀਡ ਸਿੱਟਦੀ ਦੋ ਗੱਟੇ ਲਿਆ ਕੇ, ਤੇ ਉਹਦੇ ਨਾਲ ਮੈਂ ਕਰਦੀ ਆ ਘਰੇ ਜਾ ਕੇ ਗੱਲ।
ਹਾਂ, ਉਹਦੇ ਨਾਲ ਮੁੰਡੇ ਨਾਲ ਕਰੋ ਗੱਲ, ਕਹਿੰਦੇ ਗਲਤ ਗੱਲ ਹੈ।
ਤੇ ਆਹ ਘਿਓ ਜਦੋਂ ਵਿਕ ਗਿਆ ਤੇ ਮੇਰੇ ਪੈਸੇ ਮੈਨੂੰ ਫੜਾ ਦੇ।
ਨਾ ਨਾ, ਕੋਈ ਨਹੀਂ, ਸੋਨੇ ਫੜਾਊ ਮੈਂ ਹੁਣ, ਭਾਵੇਂ ਕੋਈ ਆ ਜਾਏ ਹੈਂ।
ਹਾਂ, ਦੋ ਕਿੱਲੋ ਘਿਓ ਆ ਇਹ, ਜੋਖ ਲਾ, ਮੈਂ ਤਾਂ ਜੋਖ ਕੇ ਲਿਆਈ ਆਂ।
ਨਾ ਨਾ, ਕੋਈ ਨਹੀਂ, ਮੈਂ ਜੋਕ ਕੇ ਜੋਕ ਕੇ ਉਹ ਕਰ ਲੈਣਾ ਜੀ।
ਚੰਗਾ।
ਬੜੀ ਗੱਲ ਹੈ ਤੇ ਲੈ ਕਮਾਲ ਹੀ ਕਰਤੀ ਮੁੰਡੇ ਨੇ ਹੈਂ। ਭਲੇ ਮਾਨਸ ਦਾ ਘਰ ਦਾ ਮੁੰਡਾ ਸੀਗਾ ਲੈ। ਚੱਲ ਕੋਈ ਨਹੀਂ, ਅੱਗੇ ਤੋਂ ਨਾ ਦਿਆ ਕਰਾਂਗੇ ਉਹਨੂੰ।
ਤੇ ਪੁੱਤ ਤੈ ਵੀ ਮਾਰਦੇ, ਬੱਦਲ ਬੋਲਾ ਜਿਹਾ ਹੋਇਆ ਪਿਆ।
ਹਾਂਜੀ ਮੰਮੀ, ਮੈਂ ਲਾਉਣੀ ਹੈ ਬਸ ਸਾਰੇ ਕੱਪੜੇ।
ਹੋਰ ਲਾ ਕੇ ਰੱਖ ਦੇ, ਨਹੀਂ ਫਿਰ ਸਲਾਬੇ ਜਿਹੇ ਹੋ ਜਾਂਦੇ।
ਉਹ ਉਹ ਭਾਈ ਘਰੇ ਹੋ ਭਾਈ?
ਕੋਈ ਗੱਲ ਨੀ।
ਆ ਜਾ ਬਾਈ,
ਤਾਇਆ ਜੀ।
ਆ ਗਏ ਭਾਈ।
ਕੁਰਸੀ ਲਿਆ ਕੇ ਦੇ ਪੁੱਤ।
ਹਾਂ, ਲੈ ਲੈ। ਸਤਿ ਸ਼੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਭਾਈ, ਹੋਰ ਠੀਕ ਆ ਭਾਈ ਗੁੱਡਿਆ?
ਹਾਂ, ਕੁਰਸੀ ਲਿਆ ਦੇ।
ਹਾਂਜੀ ਹਾਂਜੀ, ਵਧੀਆ ਜੀ।
ਅੱਛਾ,
ਲਿਆਉਣੀ ਕੁਰਸੀ। ਹਲੋ ਤਾਈ।
ਇਹ ਕੁੜੀ ਕਦੋਂ ਆਈ ਸੀ ਭਾਈ?
ਤਾਈ ਜੀ ਕੱਲ ਆਈ ਸੀ, ਮਿਲਣ ਆਏ ਸੀਗੇ।
ਕੱਲ ਹੀ ਆਈ।
ਅੱਛਾ ਅੱਛਾ ਅੱਛਾ, ਹੋਰ ਭਾਈ ਤੇਰੇ ਸਹੁਰੇ ਠੀਕ ਨੇ?
ਤੇ ਹਾਂਜੀ ਹਾਂਜੀ, ਜਮਾ ਠੀਕ ਨੇ, ਵਧੀਆ।
ਚੱਲ ਚੰਗਾ, ਖੈਰ ਸੁੱਖ ਨਾਲ ਹੀ ਆਏ ਸੀ?
ਹਾਂ ਹਾਂ, ਵੈਸੇ ਮਿਲਣ ਹੀ ਆਏ ਸੀ, ਜੀ ਜਾ ਕਰਦਾ ਸੀਗਾ ਮੰਮੀ ਨੂੰ ਮਿਲਣ, ਤੇ ਮੈਂ ਕਿਹਾ ਚੱਲ ਵੀ ਮਿਲ ਆਉਣੇ ਆ।
ਚਲੋ ਚੱਲ ਠੀਕ ਹੈ ਭਾਈ, ਵਧੀਆ।
ਹੋਰ
ਤੇ ਬਸ ਰਾਤ ਜਾਉਂ ਤਾਂ ਮੁੜਨਾ ਹੀ ਸੀਗਾ ਅਸੀਂ।
ਹਾਂ।
ਇਹ ਵੀ ਨਾਲ ਆਏ ਸੀਗੇ, ਮੁੜ ਕੇ ਰਾਤ ਮੰਮੀ ਬਾਹਲੀ ਬਿਮਾਰ ਹੋ ਗਈ, ਸਾਹ ਜਮੀ ਆਉਣੋਂ ਹਟ ਗਿਆ ਸੀਗਾ।
ਹੋਰ ਇੱਕੋ ਦਮ ਹੀ ਬਸ ਹੱਥਾਂ 'ਚ ਆ ਗਈ। ਇਹ ਤਾਂ ਚੱਲ ਇਹ ਕੋਲੇ ਸੀ, ਪ੍ਰਾਹੁਣਾ ਕੋਲੇ ਸੀ, ਲੈ ਗਏ ਦਵਾ ਦਵਾ ਚੱਕ ਕੇ ਮੈਨੂੰ,
ਥੋੜੇ
ਅੱਛਾ
ਫਿਰ ਤਾਂ ਕਰਕੇ ਉਹ ਮੈਨੂੰ ਛੱਡ ਗਏ ਤੇ ਆਪ ਤਾਂ ਉਹ ਚਲੇ ਗਏ।
ਨਹੀਂ ਕੀ ਪਤਾ ਕੀ ਬਣਦਾ।
ਅੱਛਾ ਅੱਛਾ, ਫਿਰ ਤਾਂ रहेंगे ਭਾਈ ਤੂੰ ਪੰਜ ਸੱਤ ਦਿਨ ਹੈ।
ਹਾਂਜੀ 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 ਤਾਈ ਜੀ, ਰਹੂੰਗੀ ਚਾਰ ਕੁ ਦਿਨ ਤਾਂ ਹਜੇ।
ਚਲੋ
ਦੇਖਦੇ ਆ, ਚੱਲ ਮੈਂ ਤਾਂ ਇੱਕ ਵਾਰ ਕਿਹਾ ਵੀ ਭਾਈ ਹੁਣ ਮੈਂ ਠੀਕ ਹੈ, ਫੋਨ ਕਰਕੇ ਪੁੱਛ ਲੈ, ਜੇ ਤੇਰੀ ਸੱਸ ਕਹੂ ਤਾਂ ਵਗ ਜੀ ਤੂੰ।
ਠੀਕ,
ਚਲ ਕੋਈ ਨਾ, ਮੈਂ ਚਾਹ ਬਣਾ ਕੇ ਲਿਆਉਣੀ ਤਾਈ ਜੀ ਵਾਸਤੇ।
ਚਲੋ। ਨਾ ਬਸ ਭਾਈ, ਚਾਹ ਤਾਂ ਨਹੀਂ ਮੈਂ ਪੀਣੀ।
ਕਿਉਂ ਤਾਇਆ ਜੀ?
ਨਾ ਨਾ, ਬਸ ਚਾਹ ਦੀ ਕੋਈ ਲੋੜ ਨਹੀਂ, ਚਾਹ ਤਾਂ ਮੈਂ ਘਰੇ ਹੈ।
ਹੋਰ ਘਰੇ ਠੀਕ ਹੈ ਭਾਈ ਆਪਣੇ? ਘਰੇ ਠੀਕ ਹੈ?
ਹਾਂ, ਸਭ ਠੀਕ ਹੈ ਭਾਈ, ਵਧੀਆ ਹੈ।
ਕਿਵੇਂ ਗੇੜਾ ਮਾਰਿਆ?
ਬਸ ਤੁਹਾਨੂੰ ਪਤਾ ਹੀ ਹੈ ਭਾਈ, ਮੈਂ ਪੈਸਿਆਂ ਨੂੰ ਆਇਆ ਸੀਗਾ।
ਕਿਵੇਂ?
ਦੇਖੋ ਹੁਣ, ਹਾਂ, ਤਿੰਨ ਮਹੀਨੇ ਹੋ ਗਏ।
ਪੈਸੇ ਨੀ ਦੇਣੇ।
ਦੇਖੋ, ਤੁਸੀਂ ਕਹਿੰਦੇ ਸੀ ਵੀ ਆਪਾਂ ਪੈਸੇ ਵੀ ਦੇ ਦਿਆਂਗੇ ਤੁਹਾਨੂੰ, ਵਿਆਜ ਵੀ ਦੇ ਦਿਆਂਗੇ। ਨਾ ਤੁਸੀਂ ਅਜੇ ਵਿਆਜ ਦਿੱਤਾ ਹੈ ਤੇ ਨਾ ਪੈਸੇ ਮੋੜਨ ਦੀ ਗੱਲ ਕਰ ਰਹੇ ਹੋ।
ਬਾਈ ਯਾਦ ਹੈ ਮੇਰੇ ਪੈਸੇ, ਵਿਆਜ ਵੀ ਯਾਦ ਹੈ, ਪੈਸੇ ਵੀ, ਮੂਲ ਵੀ, ਸਾਰਾ ਕੁਝ ਮੋੜਾਂਗੇ, ਪਰ ਥੋੜੀ ਜਿਹੀ ਹੁਣ ਘਰੇ ਮਜਬੂਰੀ, ਹੱਥ ਜਿਹਾ ਟਾਈਟ ਹੋ ਰਿਹਾ ਸੀ ਤਾਂ ਕਰਕੇ।
ਹੁਣ ਤੁਹਾਨੂੰ ਪਤਾ ਤਾਂ ਹੈ ਜੀ ਵੀ ਮੰਮੀ ਵੀ ਹੁਣ ਦੋ ਚਾਰ ਦਿਨ ਮਹੀਨੇ ਹੋ ਗਏ ਹਨਾ ਬਿਮਾਰ ਹੀ ਰਹਿੰਦੇ ਆ, ਇਹਨਾਂ ਨੇ ਦਵਾਈਆਂ ਤੇ ਪੈਸੇ ਲੱਗੀ ਜਾਂਦੇ ਆ ਹਨਾ।
ਹਾਂ
ਹਜੇ ਮੰਨਾ ਨਿਆਣਾ, ਉਹ ਤਾਂ ਨਾ ਤਾਂ ਖੇਤੀ ਹੁੰਦੀ ਹੈ ਨਾ ਕੋਈ ਬਾਹਰ ਕੰਮ ਕਾਰ ਕਰਦਾ, ਹਜੇ ਠੇਕੇ ਵਾਲੇ ਪੈਸੇ ਆਉਂਦੇ ਆ, ਬਸ ਇਹਦੇ ਨਾਲ ਹੀ ਘਰ ਦਾ ਗੁਜ਼ਾਰਾ ਹੁੰਦਾ ਤਾਂ ਹੈ ਜੀ।
ਉਹ ਤਾਂ ਠੀਕ ਆ ਭਾਈ ਕੁੜੀਏ, ਮੈਂ ਤੈਨੂੰ ਤਾਂ ਖੈਰ ਕੁਛ ਨਹੀਂ ਕਹਿੰਦਾ, ਪਰ ਐ ਵੀ ਤੂੰ ਉਹ ਨਹੀਂ ਗੱਲ ਹੀ ਰਹਿੰਦਾ ਨਹੀਂ ਬੰਦਾ। ਜਦੋਂ ਲੈਣੇ ਹੁੰਦੇ ਆ ਨਾ ਪੈਸੇ, ਉਦੋਂ ਕੁਛ ਹੋਰ ਗੱਲਾਂ ਹੁੰਦੀਆਂ, ਤੇ ਜਦੋਂ ਦੇਣੇ ਹੁੰਦੇ ਆ ਫਿਰ ਉਦੋਂ ਆਹ ਘੇਰਨੇ ਪਾਈ ਜਾਂਦੇ ਹੋ।
ਚੱਲ ਕੋਈ ਨਾ ਭਾਈ ਸਾਹਿਬ, ਆਪਾਂ ਤਾਂ ਘਰ ਦੇ ਹੀ ਆਂ, ਆਪਾਂ ਕਿਹੜਾ ਕਿਸੇ ਮੈਂ ਬਗਾਨੇ ਤੋਂ ਮੰਗੇ ਸੀ। ਚੱਲ ਤੁਸੀਂ ਘਰ ਦੇ ਸੀ, ਮੈਂ ਤਾਂ ਹੀ ਤੁਹਾਨੂੰ ਸਵਾਲ ਪਾਇਆ ਹੈ। ਜਿੱਥੇ ਹੁਣ ਤਿੰਨ ਮਹੀਨੇ ਹੋ ਗਏ, ਚਾਰ ਮਹੀਨਾ ਹੋਰ ਅਟਕ ਜਾਓ,
ਤੁਹਾਡੀ ਮਰਜ਼ੀ ਹੈ, ਪਰ ਉਹ ਗੱਲਾਂ ਰਹੀਆਂ ਨਹੀਂ ਹੁਣ।
ਅਹ ਕੋਈ ਗੱਲ ਨਹੀਂ ਤਾਏ ਜੀ, ਮਹੀਨਾ ਕੁ ਰੁਕ ਜਾਓ, ਮਹੀਨੇ ਤੱਕ ਪੱਕਾ ਤੁਹਾਨੂੰ ਸਾਰੇ ਪੈਸੇ ਮੋੜ ਦਾਂਗੇ ਸਨੇ ਵਿਆਜ, ਫਿਕਰ ਨਾ ਕਰੋ, ਸਾਨੂੰ ਮਹੀਨਾ ਡੇਢ ਮਹੀਨਾ ਦੇ ਦਿਓ ਸਾਨੂੰ।
ਤੁਸੀਂ ਐਂ ਤਾਂ ਕਰੋ ਨਾ ਫਿਰ, ਜੇ ਨਹੀਂ ਹਜੇ ਮੂਲ ਮਿਲਦਾ, ਚੱਲ ਵਿਆਜ ਵਿਆਜ ਤਾਂ ਦੇ ਦਿਓ ਫਿਰ।
ਫਿਰ ਤਾਇਆ ਜੀ ਹੁਣ ਮੰਮੀ ਰਾਤ ਬਿਮਾਰ ਹੋ ਗਈ, ਅਸੀਂ ਦਸ ਹਜ਼ਾਰ ਕਿਸ ਤੋਂ ਫੜ ਕੇ ਮੰਮੀ ਤੇ ਲਾਇਆ, ਹੁਣ ਘਰੇ ਤਾਂ ਇੱਕ ਰੁਪਈਆ ਵੀ ਨਹੀਂ ਹੈਗਾ, ਤੁਹਾਨੂੰ ਕਿੱਥੋਂ ਦੇਗੇ ਅਸੀਂ ਪੈਸੇ?
ਹੱਦ ਹੋ ਗਈ, ਆਹ ਪੈਸੇ ਵੀ ਤੁਸੀਂ ਕਹਿੰਦੇ ਫੜ ਕੇ ਲਾਏ ਆ। ਚੱਲ ਕੋਈ ਨਹੀਂ ਭਾਈ, ਫਿਰ ਤੁਸੀਂ ਹੁਣ ਪੈਸਿਆਂ ਦਾ ਇੰਤਜ਼ਾਮ ਕਰੋ, ਬਾਹਲਾ ਚਿਰ ਨਾ ਅਟਕੋ, ਠੀਕ ਹੈ?
ਤੁਹਾਨੂੰ ਮੈਂ ਕਹਿਤਾ ਨਾ ਵੀ ਨਾਲੇ ਮੂਲ ਦੇ ਦਾਂਗੇ, ਨਾਲੇ ਵਿਆਜ ਮੋੜ ਦਾਂਗੇ, ਤੁਹਾਡੇ ਇਕੱਠੇ ਹੀ ਮੋੜ ਦਾਂਗੇ। ਹੁਣ ਮਹੀਨਾ ਤਾਂ ਤੁਹਾਨੂੰ ਅਟਕਣਾ ਹੀ ਪਊਗਾ।
ਚੱਲ ਠੀਕ ਹੈ, ਕੋਈ ਨਹੀਂ, ਮਹੀਨਾ ਵੀ ਆਇਆ, ਮਹੀਨਾ ਕਿਹੜਾ ਹੁਣ ਖੜੇ ਹੀ ਰਹੂਗਾ।
ਤਾਏ ਚਾਹ ਤਾਂ ਪੀ ਜਾਂਦੇ ਤੁਸੀਂ।
ਬਹਿ ਜਾਓ, ਕੋਈ ਨਾ, ਚਾਹ ਬਣਾਉਂਦੀ ਹੈ ਕੁੜੀ, ਚਾਹ ਪੀ ਕੇ ਵਗ ਜਾਂਦੇ।
ਨਹੀਂ ਬਸ ਬਸ, ਚਾਹ ਦੀ ਤਾਂ ਲੋੜ ਨਹੀਂ, ਬਸ ਆ ਪੈਸਿਆਂ ਦੀ ਕਿਰਪਾ ਕਰੋ ਤੇ ਮੋੜੋ ਹੁਣ ਤੁਸੀਂ ਜਿਵੇਂ ਮਰਜ਼ੀ, ਔਖੇ ਮੋੜੋ ਚਾਹੇ ਸੌਖੇ, ਠੀਕ ਹੈ?
ਕੋਈ ਗੱਲ ਨਹੀਂ ਤਾਇਆ।
ਕੋਈ ਨਾ।
ਹਾਂ, ਚੱਲ ਠੀਕ ਹੈ ਫਿਰ।
ਠੀਕ ਹੈ ਤਾਇਆ ਜੀ।
ਠੀਕ ਹੈ ਜੀ। ਕਿਉਂ ਦੇਖ ਲੈ, ਇਹਨਾਂ ਦੇ ਦੁੱਖ ਤਕਲੀਫ ਹੁੰਦੀ, ਤੇਰਾ ਪਿਓ ਦਸ ਵੀਹ ਨੂੰ ਤਾਂ ਪੁੱਛਦਾ ਹੀ ਨਹੀਂ ਸੀ, ਐ ਨਹੀਂ ਸੀ ਕਹਿੰਦਾ ਵੀ ਮੈਂ ਧਾਰੇ ਦਿੱਤੇ ਆ, ਉਹੀ ਫੜਾ ਦਿੰਦਾ ਸੀ, ਤੇ ਆਪ ਦੇਖ ਲੈ।
ਮੈਂ ਦੇਖਿਆ ਮੰਮੀ ਹੈ, ਡੈਡੀ ਨੇ ਡੈਡੀ ਨੇ ਤਾਂ ਕਦੇ ਮੰਗੇ ਵੀ ਨਹੀਂ ਸੀ, ਐਂ ਕਹਿੰਦੇ ਸੀ ਇਹ ਤਾਂ ਮੇਰਾ ਭਰਾ ਹੀ ਆ, ਹੈ ਸਾਡੇ 'ਚ ਕਾਹਦਾ ਫਰਕ ਆ, ਮੈਂ ਜਿਹੋ ਜਿਹੇ ਪੈਸੇ ਇਹਨੂੰ ਦੇ ਤੇ ਫਿਰ ਕੀ ਹੋ ਗਿਆ, ਆਪਾਂ ਕਿਹੜਾ ਵਾਪਸ ਲੈਣੇ ਆ।
ਹਾਂ। ਨੀ ਪੁੱਤ, ਫਿਰ ਉਹ ਦਿਨ ਭੁੱਲ ਗਏ। ਅੱਜ ਕੱਲ ਕਹਿੰਦੇ ਹੁੰਦੇ ਝੁਕਦੇ ਪਾਲੜੂ ਨੇ ਸਾਰੇ, ਜਿਹਦੇ ਕੋਲੇ ਚਾਰ ਰੁਪਈਏ ਉਹਦਾ ਬਣਦਾ, ਤੇ ਜਿਹਦੇ ਕੋਲੇ ਨਹੀਂ ਅਗਲਾ ਪਰਾਂ ਮੂੰਹ ਕਰਕੇ ਟੱਪ ਜਾਂਦਾ।
ਹੁਣ ਤਾਂ ਆਪਾਂ ਦੱਸਿਆ ਰਾਤ ਤੁਸੀਂ ਇੰਨੇ ਬਿਮਾਰ ਹੋ ਗਏ, ਇੱਕ ਵਾਰੀ ਵੀ ਕਿਹਾ ਭਾਈ ਚੱਲ ਤੂੰ ਤਾਂ ਇੰਨੀ ਬਿਮਾਰ ਹੋਈ ਪਈ ਆ, ਚੱਲ ਜੇ ਤੈਨੂੰ ਹੋਰ ਕੋਈ ਵੀ ਅਮ, ਚੀਜ਼ ਦੀ ਲੋੜ ਆ ਤੂੰ ਦੱਸ ਭਾਈ ਹੈਂ।
ਹਾਂ। ਇਹ ਤਾਂ ਕਹਿੰਦੇ ਐ ਵੀ ਇਹਨੇ ਰਹਿਣ ਨਾ ਆ, ਜਿਹੜਾ ਜ਼ਮੀਨ ਦੇ ਉਰੇ ਆ ਉਹ ਸਾਡੇ ਹੋ ਜਾਣ, ਐਂ ਭਾਲਦੇ ਐ। ਇਹਨਾਂ ਨੂੰ ਕਿਹੜਾ ਦੁੱਖ ਐ, ਸੁੱਖ ਮਨਾਉਂਦੇ ਆ ਤਾਂ।
ਬਸ ਉਹ ਤਾਂ ਹੀ ਤਾਂ ਮੈਂ ਡਰਦੀ ਆ ਮੰਮੀ, ਤੇਰੇ ਤੋਂ ਬਾਅਦ ਮੰਨੇ ਦਾ ਕੀ ਬਣੂਗਾ, ਤਾਂ ਹੀ ਕਹਿੰਦੀ ਨੇ ਮਾਂ ਤੂੰ ਆਪਦਾ ਖਿਆਲ ਰੱਖ, ਟਾਈਮ ਤੇ ਦਵਾਈ ਲਿਆ ਕਰ, ਤੇ ਤੇਰਾ ਸਹਾਰਾ ਹੀ ਆ ਮੰਨੇ ਨੂੰ ਤਾਂ, ਜਿੰਨਾ ਟਾਈਮ ਤੂੰ ਆ, ਪਿਓ ਤਾਂ ਸਿਰ ਤੋਂ ਉੱਠ ਗਿਆ ਵੇਖ ਲੈ ਹੈ, ਤੇ ਕਿਵੇਂ ਕਰਦੇ ਹੁਣ ਸਾਰੇ, ਜੇ ਤੂੰ ਵੀ ਸਿਰ ਤੋਂ ਉੱਠ ਗਈ ਵਿਚਾਰਾ ਕੀ ਕਰੂਗਾ, ਦਰ ਦਰ ਦੀਆਂ ਠੋਕਰਾਂ ਖਾਊਗਾ।
ਤਾਂ ਹੀ ਤਾਂ ਪੁੱਤ ਮੈਨੂੰ ਟੈਨਸ਼ਨ ਹੋਈ ਰਹਿੰਦੀ ਐ ਵੀ ਮੇਰੀ ਧੀ ਨਾ ਮਾਂ ਪਿਓ ਵਾਧੀ ਰਹਿ ਜੇ ਜਾਂ ਮੇਰਾ ਪੁੱਤ ਨਾ ਰਹਿ ਜੇ। ਚੱਲ ਮੇਰੇ ਬੈਠੇ ਬੈਠੇ ਮੇਰੇ ਪੁੱਤ ਨੂੰ ਵੀ ਚੱਲ ਦੋ ਸਾਲਾਂ ਨੂੰ ਕਿਉਂ ਟਣਾ ਮੈਂ ਹੈਂ ਆ ਜਿਹੜੀ ਜ਼ਮੀਨ ਜੀ ਐ, ਤਾਂ ਹੀ ਇੱਕ ਪਾਸਾ ਐ ਕਹਿੰਦੇ ਆ ਵੀ ਚੱਲ ਪੁੱਤ ਜਦੋਂ ਦੋ ਸਾਲਾਂ ਨੂੰ ਆਪਾਂ ਜਿਹੜੀ ਜ਼ਮੀਨ ਆ ਮੰਨੇ ਦੇ ਨਾਂ ਹੀ ਕਰਾ ਦਾਂਗੇ। ਹੈਂ।
ਚੱਲ ਦੇਖਦੇ ਆ ਪੈਸਿਆਂ ਦਾ, ਫਿਰ ਮੈਂ ਇਹਨਾਂ ਨੂੰ ਗੱਲ ਕਰ ਲੂੰਗੀ ਅੱਧੇ ਕੁ ਪੈਸੇ। ਹਾਂ।
ਨਹੀਂ ਨਹੀਂ ਪੁੱਤ, ਕਮਲੀ ਹੋਈ ਆ ਤੂੰ? ਲੈ ਨਵੀਂ ਨਵੀਂ ਰਿਸ਼ਤੇਦਾਰੀ ਆ, ਆਪਾਂ ਜਮਾਈ ਤੋਂ ਮੰਗਦੀ ਸੋਹਣੀ ਲੱਗਦੀ ਆ ਮੈਂ? ਨਾ, ਇਹ ਗਲਤੀ ਨਾ ਕਰੀ ਪੁੱਤ।
ਫਿਰ ਮਾਂ ਤੂੰ ਕਿੱਥੋਂ ਕਰਕੇ ਦੇਂਗੀ ਪੈਸੇ, ਮੈਨੂੰ ਐਂ ਦੱਸ।
ਹਾਂ। ਕੋਈ ਗੱਲ ਨੀ, ਠੇਕਾ ਆਊਗਾ ਉਹਦੇ ਵਿੱਚੋਂ ਅੱਧ ਪਚੱਧ ਕੋਈ ਨਾ ਮੈਂ ਕੁਛ ਉਧਾਰੇ ਸੁਧਾਰੇ ਲੈ ਕੇ ਤੇ ਇਹਨਾਂ ਦਾ ਮੱਥਾ ਡੰਮੂਗੀ।
ਮੈਂ ਤੈਨੂੰ ਐਂ ਕਹਿੰਦੀ ਸੀਗੀ, ਜਿਹੜੇ ਤੂੰ ਮੈਨੂੰ ਚਬੂਲੀ ਵਾਲੇ ਕਾਂਟੇ ਇੱਧਰੋਂ ਪਾਏ ਸੀਗੇ ਤੇ ਮੈਂ ਤੈਨੂੰ ਉਹ ਫੜਾ ਦੂੰਗੀ, ਹੈਂ ਤੂੰ ਉਹ ਤੇ ਲੋਨ ਕਰਵਾ ਲਈ।
ਹਾਂ।
ਕਿਹੜਾ ਮ- ਮੈਂ ਕਿਹੜਾ ਘਰੇ ਪਾਉਣੀ ਆ, ਉਹ ਹੀ ਰੱਖੇ ਪਏ ਆ, ਹੈਂ ਬਾਅਦ ਚ ਹੌਲੀ ਹੌਲੀ ਛੁਡਾ ਲਾਂਗੇ ਆਪਾਂ, ਮੈਂ ਉਧਰ ਨਾ ਦੱਸੂੰਗੀ।
ਨਹੀਂ ਪੁੱਤ, ਇਹ ਕੰਮ ਨਹੀਂ ਮੈਂ ਕਰਦੀ। ਅੱਜ ਮੈਂ ਪਾਏ ਐ, ਕੱਲ ਨੂੰ ਤੇਰੀ ਸੱਸ ਨੂੰ ਪਤਾ ਲੱਗ ਗਿਆ ਜਾਂ ਪ੍ਰਾਹੁਣੇ ਨੂੰ ਪਤਾ ਲੱਗ ਗਿਆ, ਕਹਿਣਗੇ ਹਾਂ ਉਹੀ ਨਾਮ ਕਰਤਾ, ਮੁੜ ਕੇ ਆਪਦੀ ਚੀਜ਼ ਆ ਵਾਪਸ ਕਰਾ ਲਈ। ਹੈਂ। ਮੈਂ ਤੇਰੀ ਚੀਜ਼ ਪੁੱਤ ਨਾ ਤਾਂ ਕੋਈ ਗਹਿਣੇ ਰੱਖਾਂ ਨਾ ਮੈਂ ਵਾ- ਵੇਚਾਂ, ਜਿਹੜੀ ਚੀਜ਼ ਤੈਨੂੰ ਦੇਤੀ ਉਹ ਨਹੀਂ ਮੈਂ ਮੋੜ ਕੇ ਲੈਂਦੀ। ਬਸ ਕੋਈ ਗੱਲ ਨਹੀਂ, ਇਹਦੇ ਪੈਸਿਆਂ ਦਾ ਮੈਂ ਆਪੇ ਹੇਠ ਉੱਤਾ ਕਰ ਲੂੰਗੀ। ਹਾਂ।
ਚੱਲ ਠੀਕ ਆ, ਮੈਂ ਲਾਉਣੀ ਕੱਪੜੇ ਜੇ ਮੀਂਹ ਦਾ ਮੌਸਮ।
ਲਾ ਲਾ।
ਪਤਾ ਨਹੀਂ ਮੰਨਾ ਵੀ ਨਾ ਘਰੇ ਨਹੀਂ ਵੜਦਾ। ਮਾਂ ਨੂੰ ਕਹਿ ਦਿਆ ਕਰ ਵਿਆਹ ਘਰੇ ਆ, ਕੋਈ ਟਾਈਮ ਹੈਗਾ ਹੁਣ ਬਾਹਰ ਅੰਦਰ ਜਾਣ ਦਾ? ਮੈਨੂੰ ਐਂ ਦੱਸ।
ਚੱਲ ਠੀਕ ਪੁੱਤ, ਚੰਗਾ।
ਹਾਂ ਚੰਗਾ, ਆ ਜਾ ਅੰਦਰ ਤੂੰ, ਮੈਨੂੰ ਫੋਨ ਕਰ ਦੇ ਉਹਨੂੰ।
ਦੇਖ ਲੈ, ਸ਼ਰੀਕ ਕਦੋਂ ਮਾਨ ਹੁੰਦੀ ਐ? ਐ ਨੀ ਸ਼ਰਮ ਮੰਨੀ ਵੀ ਇਹਦੀ ਧੀ ਬੈਠੀ ਐ ਕੋਲੇ, ਮੈਂ ਐਡੀ ਵੱਡੀ ਗੱਲ ਕਹਿਣਾ, ਭਾਸ਼ਣ ਦੇ ਨੇ ਮੂੰਹ ਭਰ ਕੇ ਕਹਿਤਾ। ਪੈਸਿਆਂ ਦਾ ਤਾਂ ਹੱਲ ਤੁਹਾਨੂੰ ਕਰਨਾ ਹੀ ਪਊ। ਕੋਈ ਗੱਲ ਨਹੀਂ, ਮੈਨੂੰ ਚਾਹੇ ਕੁਛ ਮਰਜ਼ੀ ਘਰੋਂ ਵੇਚਣਾ ਪਵੇ, ਪਰ ਇਹਦੇ ਮੂੰਹ ਤੇ ਮਾਰੂ ਮੈਂ ਪੈਸੇ, ਨਾਲੇ ਸਣੇ ਵਿਆਜ।